ਆਹ ਅਸੀਂ ਵੀਡੀਓ ਸਟਾਰਟ ਕਰ ਰਹੇ ਹਾਂ ਜੀ।
ਆ ਜਾ, ਵੀਹ ਮਿੰਟ ਦੀ ਗੱਲ ਆ ਫਿਰ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਜੈਕੁਸ਼। ਸ਼ਾਇਦ ਤੁਸੀਂ ਮੈਨੂੰ ਨਹੀਂ ਜਾਣਦੇ ਹੋਵੋਗੇ, ਪਰ ਮੈਂ ਇੱਕ ਆਮ ਇਨਸਾਨ ਹਾਂ ਜਿਹੜਾ ਆਪਣੇ ਵਰਗੇ ਆਮ ਲੋਕਾਂ ਦੇ ਵਿੱਚ ਬੈਠਦਾ ਹੈ, ਉੱਠਦਾ ਹੈ, ਉਹਨਾਂ ਦੇ ਦੁੱਖਾਂ ਨੂੰ ਸੁਣਦਾ ਹੈ, ਉਹਨਾਂ ਦੇ ਦੁੱਖਾਂ ਨੂੰ ਸੁਣਦਾ ਹੈ ਤੇ ਆਪਣੇ ਦੁੱਖਾਂ ਨੂੰ ਉਹਨਾਂ ਦੇ ਅੱਗੇ ਰੱਖਦਾ ਹੈ ਤੇ ਦੇਖਦਾ ਹੈ ਕਿ ਕੁਝ ਇੱਦਾਂ ਦੀ ਚੀਜ਼ਾਂ ਨੇ ਜੋ ਆਮ ਲੋਕਾਂ ਤੋਂ ਦੂਸਰੇ ਵੱਲ ਨਹੀਂ ਜਾ ਪਾਉਂਦੀਆਂ। ਖਾਸ ਬੰਦੇ ਦੇਖ ਲੈਂਦੇ ਨੇ, ਖਾਸ ਬੰਦਿਆਂ ਦੀ ਰਿਕਾਰਡ ਆਪਾਂ ਪੋਡਕਾਸਟ ਸੁਣਦੇ ਹਾਂ, ਖਾਸ ਬੰਦਿਆਂ ਦਾ ਉਹਨਾਂ ਦੇ ਲਾਈਫ ਬਾਰੇ ਪਤਾ ਕਰਦੇ ਹਾਂ, ਬਟ ਆਮ ਲੋਕਾਂ ਦਾ ਕੀ? ਜਿਹੜੇ ਆਮ ਲੋਕ ਨੇ, ਆਪਣੇ ਵਿੱਚ ਬੈਠਦੇ ਉੱਠਦੇ ਨੇ, ਆਪਣੇ ਸਾਰੀ ਚੀਜ਼ਾਂ ਕਰਦੇ ਨੇ, ਉਹਨਾਂ ਦਾ ਕੀ? ਤੇ ਇਹਨਾਂ ਚੀਜ਼ਾਂ ਨੂੰ ਵੀ ਕਈ ਵਾਰ ਫੀਲ ਹੁੰਦਾ ਕਿ ਵੀ ਤੁਸੀਂ ਜਦੋਂ ਕਿਤੇ ਜਾਂਦੇ ਹੋ, ਕੁਝ ਹੁੰਦਾ ਤੁਹਾਡੇ ਨਾਲ ਜਾਂ ਤੁਸੀਂ ਆਪਣੇ ਸਾਹਮਣੇ ਕੁਝ ਹੁੰਦਾ ਹੋਇਆ ਦੇਖਦੇ ਹੋ, ਤਾਂ ਤੁਸੀਂ ਕੀ ਫੀਲ ਕਰਦੇ ਹੋ? ਤੁਹਾਡਾ ਦਿਲ ਕਰਦਾ ਕਿ ਹਾਂ ਵੀ ਤੁਸੀਂ ਉਹਦੀ ਮਦਦ ਕਰੋ, ਕਿ ਤੁਸੀਂ ਉਹਦੇ ਵੱਲ ਜਾਓ, ਬਟ ਆਪਣੀ ਜੇਬ ਨੂੰ ਦੇਖਦੇ ਹੋਏ ਤੁਸੀਂ ਕੁਝ ਨਹੀਂ ਕਰ ਪਾਉਂਦੇ। ਤੇ ਇਸ ਚੀਜ਼ ਨੂੰ ਹੀ ਆਪਾਂ ਅੱਜ ਤੁਹਾਨੂੰ ਵੀਡੀਓ ਰਾਹੀਂ ਦੱਸਣ ਲੱਗੇ ਹਾਂ ਕਿ ਇੱਕ ਆਮ ਬੰਦਾ ਆਪਣੀ ਨਾਰਮਲ ਲਾਈਫ ਦੇ ਵਿੱਚ ਕਿੱਦਾਂ ਸਰਵਾਈਵ ਕਰ ਪਾਉਂਦਾ ਹੈ। ਅਗਰ ਉਹਨੂੰ ਕੋਈ ਪਰੇਸ਼ਾਨੀ ਹੈ, ਕੋਈ ਕੁਛ ਹੈ, ਤਾਂ ਉਹ ਆਪਣੇ ਆਪ ਨੂੰ ਕਿੱਦਾਂ ਜਸਟੀਫਾਈ ਕਰ ਪਾਉਂਦਾ ਹੈ ਕਿ ਅਸੀਂ ਆਪਣੇ ਆਪ ਨੂੰ ਕਿੱਦਾਂ ਦੇਖੀਏ। ਸੋ ਸਾਡੇ ਕੋਲ ਨੇ ਹਰਦੀਪ ਸਰ। ਇਹ ਮੇਰੇ ਆਪਣੇ ਕੁਲੀਗ ਵੀ ਨੇ, ਬਟ ਇਹਨਾਂ ਨੂੰ ਸਾਲ ਤੋਂ ਇੱਕ ਇੱਦਾਂ ਦੀ ਬਿਮਾਰੀ ਹੋਈ ਹੈ ਜਿਹੜੇ ਇਹਨਾਂ ਦੇ ਫਾਦਰ ਨੂੰ ਵੀ ਸੀਗੀ, ਤੇ ਹੁਣ ਇਹ ਵੀ ਉਸ ਬਿਮਾਰੀ ਨਾਲ ਜੂਝ ਰਹੇ ਨੇ। ਆਪਾਂ ਇਹਨਾਂ ਨਾਲ ਅੱਜ ਕੁਝ ਗੱਲਾਂ ਕਰਾਂਗੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗੇਗਾ ਕਿ ਵੀ ਇਹ ਕੀ ਫੀਲ ਕਰਦੇ ਨੇ। ਠੀਕ ਹੈ ਜੀ। ਸੋ ਹਰਦੀਪ ਜੀ, ਕੀ ਹਾਲ ਨੇ ਤੁਹਾਡੇ?
ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ?
ਸਭ ਵਧੀਆ ਜੀ। ਤੇ ਮੈਨੂੰ ਤੁਸੀਂ ਦੱਸਣਾ ਚਾਹੋਗੇ ਕਿ ਵੀ ਤੁਹਾਡੀ ਪ੍ਰੋਬਲਮ, ਮਤਲਬ ਆ ਜਿਹੜੀ ਤੁਹਾਡੀ ਬਿਮਾਰੀ ਹੈ, ਇਹ ਕੀ ਹੈ?
ਦੇਖੋ ਜੀ, ਮੈਨੂੰ ਜੋ ਪ੍ਰੋਬਲਮ ਹੈਗੀ ਆ, ਇਹਨੂੰ ਬੋਲਦੇ ਆ chronic kidney disease.
Okay.
Chronic kidney disease ਦਾ ਮਤਲਬ ਹੁੰਦਾ ਵਾ ਕਿਸੇ ਵੀ ਕਾਰਨ ਕਰਕੇ ਜਾਂ ਹਾਈ ਬੀਪੀ ਕਰਕੇ ਜਾਂ ਤੁਹਾਡੇ ਗਲਤ ਖਾਣ ਪਾਣ ਕਰਕੇ, ਗਲਤ ਲਾਈਫ ਸਟਾਈਲ ਕਰਕੇ ਕੀ ਆ, ਜਦੋਂ ਕਿਡਨੀ ਦੇ ਉੱਪਰ ਸਟ੍ਰੈਸ ਜ਼ਿਆਦਾ ਆਉਂਦਾ ਵਾ। ਕਿਡਨੀ ਦੇ ਉੱਪਰ ਜਦੋਂ ਸਟ੍ਰੈਸ ਆਉਂਦਾ ਵਾ ਤਾਂ ਕਿਡਨੀ ਇੱਕ ਆਪਣੇ ਸਰੀਰ ਦਾ ਵਾਈਟਲ ਆਰਗਨ ਹੈ, ਮੇਨ ਆਰਗਨਸ ਦੇ ਵਿੱਚ ਹੈ। ਕਿਡਨੀ ਦੇ ਉੱਪਰ ਜਦੋਂ ਸਟ੍ਰੈਸ ਆਉਂਦਾ ਵਾ ਤਾਂ ਕਿਡਨੀ ਕੰਮ ਕਰਨਾ ਹੌਲੀ ਹੌਲੀ ਬੰਦ ਕਰ ਦਿੰਦੀ ਹੈ।
ਠੀਕ ਹੈ।
ਠੀਕ ਹੈ ਜੀ। ਕਿਡਨੀ ਦੇ ਵਿੱਚ ਬਿਲਕੁਲ ਬਰੀਕ ਬਰੀਕ ਨਿਊਰੋਨਸ ਹੁੰਦੇ ਆ, ਜਿਹਦੇ ਉੱਤੇ ਜਦੋਂ ਜਿੰਨਾ ਪ੍ਰੈਸ਼ਰ ਆਈ ਜਾਊਗਾ, ਉਹ ਹੌਲੀ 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 ਡਿਸਟਰੋਏ ਹੁੰਦੇ ਜਾਣਗੇ, ਜਿੰਨਾ ਕਿਡਨੀ ਦੀ ਵਰਕਿੰਗ ਘਟ ਜਾਂਦੀ ਹੈ।
ਅੱਛਾ।
ਹਾਂਜੀ।
ਤੇ ਹੁਣ ਇਹਦੇ ਨਾਲ ਕੀ ਤੁਹਾਡੀ ਪ੍ਰੋਪਰ ਕਿਡਨੀ ਖਰਾਬ ਹੋ ਚੁੱਕੀ ਹੈ?
ਜੀ ਬਿਲਕੁਲ, ਮੇਰਾ ਸਟੇਜ ਪੰਜ ਆ ਚੁੱਕਿਆ।
ਅੱਛਾ।
ਠੀਕ ਹੈ। ਅ, ਸ਼ੁਰੂਆਤੀ ਸਟੇਜਾਂ ਦੇ ਵਿੱਚ ਇਹ ਕਿਉਰੇਬਲ ਹੈਗੀ ਹੈ, ਸਾਰੇ ਕੇਸਿਸ ਦੇ ਵਿੱਚ ਨਹੀਂ। ਫੋਰ ਐਗਜ਼ਾਮਪਲ, ਜਿਵੇਂ ਕੋਈ ਲੇਡੀ ਪ੍ਰੈਗਨੈਂਟ ਹੈ ਤਾਂ ਪ੍ਰੈਗਨੈਂਟ ਲੇਡੀ ਨੂੰ ਵੀ ਕਈ ਵਾਰ ਕਿਡਨੀ ਦੀ ਪ੍ਰੋਬਲਮ ਆ ਜਾਂਦੀ ਆ, ਬਟ ਉਹ ਰਿਕਵਰੇਬਲ ਹੁੰਦੀ ਹੈ, ਆਫਟਰ ਡਿਲੀਵਰੀ ਹੋ ਜਾਂਦਾ ਵਾ। ਜਾਂ ਕਿਸੇ ਦਾ ਬਹੁਤ ਜ਼ਿਆਦਾ ਮਤਲਬ ਖਤਰਨਾਕ ਐਕਸੀਡੈਂਟ ਹੋਇਆ, ਠੀਕ ਆ, ਉਸ ਦੌਰਾਨ ਵੀ ਕਿਡਨੀ ਤੇ ਅਸਰ ਪੈਂਦਾ, ਬਟ ਜਿਵੇਂ ਜਿਵੇਂ ਉਹ ਰਿਕਵਰ ਹੁੰਦਾ ਰਹਿੰਦਾ, ਉੱਦਾਂ ਉੱਦਾਂ ਆਪਣੀ ਕਿਡਨੀ ਕਿਉਰ ਹੋ ਜਾਂਦੀ ਹੈ।
ਠੀਕ ਹੈ। ਤੇ ਇਸ ਚੀਜ਼ ਦੇ ਤੁਹਾਨੂੰ ਸਿੰਪਟਮਸ ਵਗੈਰਾ ਜੋ ਹੁੰਦੇ ਆ ਕਿ ਹਾਂ ਵੀ ਤੁਹਾਨੂੰ ਪਤਾ ਲੱਗ ਗਿਆ, ਤੁਹਾਨੂੰ ਕਦੋਂ ਤੋਂ ਇਹ ਫੀਲ ਹੋਇਆ ਕਿ ਹਾਂ ਵੀ ਤੁਹਾਡੇ 'ਚ ਡਿਸੀਜ਼ ਹੋਣ ਲੱਗ ਰਿਹਾ ਵਾ?
ਹੂੰ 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 ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਤੁਸੀਂ ਡਾਕਟਰਸ ਕੋਲ ਗਏ, ਉਹਨਾਂ ਤੋਂ ਚੈੱਕਅਪ ਵਗੈਰਾ ਕਰਵਾਇਆ, ਇਹ ਚੀਜ਼ ਤੁਹਾਨੂੰ ਕਦੋਂ ਪਤਾ ਲੱਗੀ?
ਦੇਖੋ, ਸਿੰਪਟਮਸ ਕਿਸੇ ਵੀ ਚੀਜ਼ ਦੇ ਨਾ ਆਪਾਂ ਨੂੰ ਬਹੁਤ ਲੇਟ ਆਉਂਦੇ ਆ।
ਓਕੇ।
ਸਰੀਰ ਆਪਣਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਅੰਦਰੋਂ ਅੰਦਰ ਕਿਸੇ ਵੀ ਚੀਜ਼ ਨੂੰ ਪਹਿਲਾਂ ਕੰਟਰੋਲ ਕਰਦਾ। ਫੋਰ ਐਗਜ਼ਾਮਪਲ, ਜੇ ਮੇਰੇ ਅੰਦਰ ਕਿਡਨੀ ਦੀ ਪ੍ਰੋਬਲਮ, ਨਿਊਰੋਨਸ ਖਰਾਬ ਹੋਣੇ ਹੋਏ ਸ਼ੁਰੂ ਹੋਏ ਹੋਣਗੇ, ਸ਼ੁਰੂ 'ਚ ਤਾਂ ਸਰੀਰ ਪੂਰਾ ਜ਼ੋਰ ਲਾਉਂਦਾ।
ਹੂੰ
ਸਰੀਰ ਸਿੰਪਟਮ ਉਦੋਂ ਦਿੰਦਾ ਜਦੋਂ ਸਰੀਰ ਦੇ ਵੱਸੋਂ ਬਾਹਰ ਹੋ ਜਾਂਦੀ ਗੱਲ, ਠੀਕ ਹੈ।
ਓਕੇ।
ਤਾਂ ਇਹਦੇ ਸਿੰਪਟਮਸ ਇਹੀ ਹੁੰਦੇ ਮੇਨਲੀ ਨੋਜ਼ੀਆ। ਨੋਜ਼ੀਆ ਮਤਲਬ ਸਵੇਰ ਉੱਠਦਿਆਂ ਹੀ ਉਲਟੀ ਆਉਣੀ।
ਓਕੇ।
ਉਸ ਤੋਂ ਬਾਅਦ ਪਿਸ਼ਾਬ ਝੱਗ ਬਹੁਤ ਬਣਦੀ ਹੈ। ਯੂਰਿਨ ਸਾਡਾ, ਜਦੋਂ ਵੀ ਅਸੀਂ ਯੂਰਿਨ ਪਾਸ ਆਊਟ ਕਰਦੇ ਹਾਂ ਤਾਂ ਯੂਰਿਨ ਤੁਸੀਂ ਨੋਟਿਸ ਕਰੋਗੇ, ਤੁਹਾਡਾ ਪੌਟ ਆ ਜਿਹੜਾ ਯੂਰਿਨ ਵਾਲਾ, ਉਹ ਬਿਲਕੁਲ ਝੱਗ ਦੇ ਨਾਲ ਭਰ ਜਾਊਗਾ।
ਹੂੰ
ਉਸ ਤੋਂ ਬਾਅਦ ਪੈਰਾਂ ਤੇ ਸੋਜ, ਥਕਾਵਟ, ਖੂਨ ਦੀ ਕਮੀ ਬਹੁਤ ਹੋ ਜਾਂਦੀ ਹੈ।
ਓਕੇ। ਓਕੇ।
ਠੀਕ ਹੈ, ਇਹ ਸਭ ਮੇਨ ਨਿਸ਼ਾਨੀਆਂ ਨੇ ਇਸ ਚੀਜ਼ ਦੀਆਂ।
ਠੀਕ ਹੈ। ਤੇ ਜਿੱਥੇ ਤੱਕ ਸਾਨੂੰ ਪਤਾ ਵਾ, ਤੁਹਾਡੇ ਫਾਦਰ ਨੂੰ ਵੀ ਇਹ ਪ੍ਰੋਬਲਮ ਸੀਗੀ, ਉਹਨਾਂ ਬਾਰੇ ਕੁਝ ਦੱਸੋਗੇ ਸਾਨੂੰ?
ਹੂੰ ਬਿਲਕੁਲ, ਮੇਰੇ ਫਾਦਰ ਤੇ ਮੇਰੀ ਦੋਨਾਂ ਦੀ ਜਿਹੜੀ ਪ੍ਰੋਬਲਮ ਹੋਣ ਦੀ ਹਿਸਟਰੀ ਹੈ, ਸੇਮ ਹੈ। ਦੇਖੋ, ਕਿਸੇ ਵੀ ਚੀਜ਼ ਦੀ ਜੜ ਮੈਂ ਕਹੂੰਗਾ ਹੈਗਾ ਸਟ੍ਰੈਸ। ਸਾਡੀ ਸ਼ੁਰੂ ਤੋਂ ਲਾਈਫ ਥੋੜੀ ਕੁਝ ਕਾਰਨਾਂ ਕਰਕੇ, ਫਾਈਨੈਂਸ਼ੀਅਲ ਕਹਿ ਲਓ, ਠੀਕ ਹੈ, ਲਾਈਫ ਦੇ ਵਿੱਚ ਸਟੇਬਿਲਿਟੀ ਨਹੀਂ ਸੀ, ਉਸ ਕਰਕੇ ਸਾਡੀ ਲਾਈਫ 'ਚ ਸ਼ੁਰੂ ਤੋਂ ਸਟ੍ਰੈਸ ਰਿਹਾ।
ਓਕੇ।
ਮੇਰੇ ਫਾਦਰ ਪੱਚੀ ਤੀਹ ਸਾਲ ਤੋਂ ਮਤਲਬ ਕੰਮ ਕਰ ਰਹੇ ਸੀ। ਕੰਮ ਸਾਡਾ ਪਹਿਲਾਂ ਬਹੁਤ ਵਧੀਆ ਵੀ ਸੀਗਾ, ਬਹੁਤ ਅੱਛੀ ਜ਼ਿੰਦਗੀ ਦੇਖੀ ਹੈ, ਬਟ ਦੇਖੋ ਡਾਊਨਫਾਲ ਵੀ ਆ ਜਾਂਦੇ ਆ। ਉਹ ਡਾਊਨਫਾਲ 'ਚੋਂ ਨਾ ਉੱਭਰ ਨਹੀਂ ਪਾਏ ਤੇ ਉਹਨਾਂ ਦੇ ਦਿਮਾਗ 'ਤੇ ਇੱਕ ਅਸਰ ਪਿਆ ਕਿ ਮੈਂ, ਬੰਦੇ ਨੂੰ ਹੁੰਦਾ ਨਾ ਕਿ ਮੈਂ ਫੇਲੀਅਰ ਹਾਂ ਇੱਕ ਤਰ੍ਹਾਂ ਦਾ, ਕੁਛ ਉੱਦਾਂ ਦੀ ਫੀਲਿੰਗ ਸੀਗੀਆਂ ਉਹਨਾਂ ਦੇ ਮਨ 'ਚ। ਸ਼ੇਅਰ ਨਹੀਂ ਕਰਦੇ ਸੀ, ਬਟ ਮੈਂ ਵੱਡਾ ਬੇਟਾ, ਮੇਰੇ ਨਾਲ ਜ਼ਰੂਰ, ਮੈਨੂੰ ਪਤਾ ਵੀ ਲੱਗ ਜਾਂਦਾ ਸੀਗਾ, ਮੇਰੇ ਨਾਲ ਸ਼ੇਅਰ ਵੀ ਕਰ ਲੈਂਦੇ ਸੀ ਕਈ ਵਾਰ।
ਹੂੰ
ਇਹ ਸਭ ਤੋਂ ਮੇਨ ਕਾਰਨ ਸੀਗਾ ਉਹਨਾਂ ਦਾ ਬਿਮਾਰ ਹੋਣ ਦਾ, ਸਟ੍ਰੈਸ। ਮੇਰਾ ਵੀ ਕੁਛ ਇੱਦਾਂ ਹੀ ਹੈ, ਆਫਟਰ ਟੈਨ ਪਲੱਸ ਟੂ ਮੈਂ ਕੰਮ ਹੀ ਕਰ ਰਿਹਾ। ਬਹੁਤ ਡਾਊਨਫਾਲਸ ਦੇਖੇ, ਕਰਜ਼ਾ ਵੀ ਦੇਖਿਆ ਜ਼ਿੰਦਗੀ ਦੇ ਵਿੱਚ, ਫੂਡ ਕਾਰਟ ਵੀ ਲਾਈ ਆ ਸੜਕ ਦੇ ਕਿਨਾਰੇ, ਜਦ ਕਿ ਮੈਂ C B S E school ਤੋਂ ਬੀ ਸੀ ਐਮ ਦਾ ਪਾਸ ਆਊਟ ਹਾਂ।
ਓਕੇ। ਅੱਛਾ।
ਸਟਿਲ ਮੈਨੂੰ ਸ਼ਰਮ ਆਉਂਦੀ ਸੀ ਕਈ ਵਾਰ ਕਿ ਮੈਂ ਇੰਨੇ ਵੱਡੇ ਸਕੂਲ 'ਚੋਂ ਪਾਸ ਆਊਟ ਹੋਇਆ, ਹੁਣ ਮੈਂ ਰੇਹੜੀ ਲਗਾ ਰਿਹਾ, ਮੇਰੇ ਫਰੈਂਡਸ ਆਉਣਗੇ, ਮੈਨੂੰ ਦੇਖਣਗੇ, ਕੀ ਕਰਨਗੇ, ਕੀ ਸੋਚਣਗੇ ਮੇਰੇ ਬਾਰੇ ਕਿ ਅਸੀਂ ਇੰਨੇ ਵਧੀਆ ਕਾਲਜਿਸ 'ਚ ਪੜ੍ਹ ਰਹੇ ਹਾਂ, ਅਸੀਂ ਕੈਨੇਡਾ ਜਾ ਰਿਹਾ, ਕੋਈ ਕਿੱਧਰ ਜਾ ਰਿਹਾ ਤੇ ਹਰਦੀਪ ਨੇ ਰੇਹੜੀ ਲਾਈ ਹੈ।
ਓਕੇ। ਓਕੇ। ਤੇ ਤੁਹਾਨੂੰ ਪਤਾ ਹੈ ਕਿ ਤੁਹਾਡੀ ਕਿਡਨੀ ਦੀ ਪ੍ਰੋਬਲਮ ਹੈ, ਤੇ ਤੁਸੀਂ ਆਪਣੇ ਆਪ ਨੂੰ ਡੇਲੀ ਕਿੱਦਾਂ ਮੋਟੀਵੇਟ ਕਰਦੇ ਹੋ ਤੇ ਡੇਲੀ ਤੁਹਾਡੀ ਕੀ ਪ੍ਰੋਸੈਸ ਰਹਿੰਦਾ ਹੈ ਕਿ ਆਪਣੇ ਆਪ ਨੂੰ ਉਠਾਓ, ਆਪਣੇ ਦਵਾਈਆਂ, ਆਪਣੇ ਰੂਟੀਨ, ਆਪਣੀ ਫੈਮਿਲੀ, ਇਹ ਸਾਰੀ ਚੀਜ਼ਾਂ ਕਿੱਦਾਂ ਮੈਨੇਜ ਕਰਦੇ ਹੋ ਤੁਸੀਂ?
ਇੱਕ ਛੋਟਾ ਜਿਹਾ ਸ਼ਬਦ ਹੈ ਜਿਹਨੂੰ ਬੋਲਦੇ ਆ ਮੋਟੀਵੇਸ਼ਨ। ਮੋਟੀਵੇਸ਼ਨ ਬਹੁਤ ਜ਼ਰੂਰੀ ਹੈ, ਚਾਹੇ ਜੋ ਵੀ ਹੈ, ਕੋਈ ਵੀ ਕਿੱਤਾ ਹੈ, ਚਾਹੇ ਉਹ ਕੋਈ ਪਲੇਅਰ ਹੈ, ਕੋਈ ਬਿਜ਼ਨਸਮੈਨ ਹੈ, ਕੋਈ ਕੁਛ ਹੈ, ਮੋਟੀਵੇਟਿਡ ਰਹਿਣਾ ਬਹੁਤ ਜ਼ਰੂਰੀ ਹੈ। ਮੈਨੂੰ ਲੱਗ ਗਿਆ, ਫੋਰ ਐਗਜ਼ਾਮਪਲ ਮੈਨੂੰ ਪਤਾ ਲੱਗ ਗਿਆ ਕਿ ਮੈਨੂੰ ਇਹ ਪ੍ਰੋਬਲਮ ਹੈ, ਹਨਾ। ਹੁਣ ਇਹਦਾ ਹੱਲ ਕੀ ਹੈ? ਇਹਦਾ ਹੱਲ ਹੈ ਮੈਡੀਕੇਸ਼ਨ ਮੈਂ ਅੱਛੀ ਲਵਾਂ, ਹਨਾ, ਡਾਕਟਰ ਕੋਲ ਜਾਂਦਾ ਰਵਾਂ, ਜਿਵੇਂ ਉਹਨਾਂ ਨੇ ਪਰਹੇਜ਼ ਦੱਸਿਆ ਉਹ ਕਰਾਂ, ਠੀਕ ਆ, ਤੇ ਹੌਲੀ ਹੌਲੀ ਆਪੇ ਸਭ ਠੀਕ ਹੋ ਜਾਊਗਾ। ਇਹ ਹਰ ਚੀਜ਼ ਦਾ ਇੱਕ ਟਰੀਟਮੈਂਟ ਅਲੱਗ ਹੁੰਦਾ, ਇਹਦਾ ਅਲੱਗ ਟਰੀਟਮੈਂਟ ਹੈ। ਚਲੋ ਇਹਦਾ ਅੱਗੇ ਟਰੀਟਮੈਂਟ ਇਹੀ ਹੈ ਕਿ ਟਰਾਂਸਪਲਾਂਟ ਹੋਣਾ।
ਤੁਹਾਡਾ ਟਰਾਂਸਪਲਾਂਟ ਹੋਇਆ?
ਹਾਂਜੀ, ਬਟ ਰੋਜ਼ਾਨਾ ਦੇਖੋ ਜੋ ਇਹਦੇ, ਮੈਂ ਇਹ ਕਹਿ ਸਕਦਾ ਕਿ ਇਹਦੇ ਥੋੜ੍ਹੇ ਹਾਰਮਫੁਲ ਇਫੈਕਟ ਜਿਹੜੇ ਬਾਡੀ 'ਤੇ ਪੈਂਦੇ ਆ, ਕਿਉਂਕਿ ਮੇਰਾ ਵੀਕਲੀ ਦੋ ਵਾਰ dialysis ਹੁੰਦਾ।
ਸਹੀ ਕਰਿਓ ਸਰ।
dialysis ਦੇ ਵਿੱਚ, dialysis ਇੱਕ ਪ੍ਰੋਸੈਸ ਆ ਜਿਹਦੇ ਵਿੱਚ ਬਲੱਡ ਫਿਲਟਰ ਹੁੰਦਾ, ਠੀਕ ਹੈ ਜੀ, ਕਿਉਂਕਿ ਆਪਣੀ ਬਾਡੀ ਦੇ ਵਿੱਚ ਟੌਕਸਿਕ ਜਮ੍ਹਾਂ ਹੋ ਜਾਂਦੇ ਆ ਤਾਂ ਉਹਨਾਂ ਨੂੰ ਫਿਲਟਰ ਕਰਨਾ ਜ਼ਰੂਰੀ ਆ, ਕਿਡਨੀ ਜੋ ਨਹੀਂ ਕਰ ਪਾ ਰਹੀ। ਉਹਦੇ ਨਾਲ ਬਾਡੀ ਕਾਫੀ ਜ਼ਿਆਦਾ ਥੋੜ੍ਹੀ ਵੀਕ ਹੋ ਜਾਂਦੀ ਹੈ। ਸੋ ਉਹਦੇ ਵਾਸਤੇ ਆਪਾਂ ਨੂੰ ਆਪਣੀ ਡਾਈਟ ਵਧੀਆ ਰੱਖਣੀ ਚਾਹੀਦੀ ਹੈ। ਡਾਈਟ ਦੇ ਵਿੱਚ ਪ੍ਰੋਟੀਨ ਅੱਛਾ ਲੈਣਾ ਚਾਹੀਦਾ, ਜ਼ਿਆਦਾ ਪੋਟਾਸ਼ੀਅਮ ਵਾਲੀਆਂ ਚੀਜ਼ਾਂ ਨਹੀਂ ਲੈਣੀਆਂ। ਫਿਰ ਇਸ ਦੇ ਵਿੱਚ ਸਭ ਤੋਂ ਜਿਹੜਾ ਮੇਨ ਕੰਸਰਨ ਹੈਗਾ ਉਹ ਪਾਣੀ, ਕਿਉਂਕਿ ਯੂਰਿਨ ਆਉਣਾ ਬੰਦ ਹੋ ਜਾਂਦਾ। ਬਾਡੀ ਟੂ ਬਾਡੀ ਡਿਪੈਂਡ ਕਰਦਾ ਤੁਹਾਡੀ ਸਟੇਜ 'ਤੇ ਕਿ ਤੁਹਾਨੂੰ ਕਿੰਨਾ ਪਾਣੀ, ਜਿਵੇਂ ਹੁਣ ਮੈਨੂੰ ਸੱਤ ਸੌ ਤੋਂ ਅੱਠ ਸੌ ਐਮ ਐਲ ਰੈਕਮੈਂਡਡ ਹੈ।
ਓਕੇ।
ਜਿੰਨੀ ਮਰਜ਼ੀ ਗਰਮੀ ਪੈਂਦੀ ਹੋਵੇ, ਮੈਂ ਨਹੀਂ ਪੀਣਾ ਇਸ ਤੋਂ ਜ਼ਿਆਦਾ, ਕਿਉਂਕਿ ਮੈਂ ਜ਼ਿਆਦਾ ਪੀਊਂਗਾ ਮੈਨੂੰ ਪਤਾ ਮੇਰੇ ਲਈ ਨੁਕਸਾਨ ਹੈ।
ਮਤਲਬ ਤੁਸੀਂ ਇੱਕ ਲਿਮਿਟ ਬਣਾਈ ਹੋਈ ਹੈ ਕਿ ਤੁਸੀਂ ਇੰਨਾ ਕੀ ਪਾਣੀ ਪੀਣਾ।
ਹਾਂ, ਇੱਕ ਲਿਮਿਟ ਬਣਾਈ ਹੈ, ਇੱਕ ਆਪਣੀ ਡਾਈਟ ਮੈਨੇਜ ਕੀਤੀ ਆ। ਮੈਂ ਦੂਜਿਆਂ ਨੂੰ ਦੇਖ ਕੇ ਨਹੀਂ ਮੋਟੀਵੇਟ ਹੋਣਾ ਕਿ ਯਾਰ ਉਹ ਖਾ ਰਿਹਾ, ਮਨ ਨਹੀਂ ਲਲਚਾਉਣਾ, ਆਪਣੇ ਆਪ 'ਤੇ ਕੰਟਰੋਲ ਰੱਖਣਾ। ਪਰਹੇਜ਼ ਸਭ ਤੋਂ ਵੱਡੀ ਦਵਾ।
ਓਕੇ।
ਮੈਂ ਇਹੀ ਕਹੂੰਗਾ, ਚਾਹੇ ਆਪਾਂ ਨੂੰ ਕੋਈ ਵੀ ਬੁਖਾਰ ਵੀ ਆ ਤਾਂ ਵੀ ਆਪਾਂ ਪਰਹੇਜ਼ ਕਰੀਏ, ਆਪਾਂ ਬਿਨਾਂ ਦਵਾਈਆਂ ਤੋਂ ਵੀ ਠੀਕ ਹੋ ਸਕਦੇ ਹਾਂ।
ਅੱਛਾ।
ਹਾਂਜੀ।
ਤੇ ਹੁਣ ਜਿਵੇਂ ਤੁਸੀਂ ਘਰ ਦੇ ਮੋਢੀ ਹੋ, ਤੇ ਘਰ ਦੇ ਮੋਢੀ ਹੋਣ ਦੇ ਨਾਲ ਨਾਲ ਕਾਫੀ ਜ਼ਿੰਮੇਵਾਰੀਆਂ ਆਉਂਦੀਆਂ ਨੇ।
ਜੀ।
ਹੁਣ ਤੁਹਾਡੀ ਕਿਡਨੀ ਦੀ ਪ੍ਰੋਬਲਮ ਕਰਕੇ ਤੁਸੀਂ ਇਹਨਾਂ ਜ਼ਿੰਮੇਵਾਰੀਆਂ ਨੂੰ ਕਿੱਦਾਂ ਫੇਸ ਕਰ ਪਾਉਂਦੇ ਹੋ, ਜਾਂ ਤੁਸੀਂ ਆਪਣੀ ਜੋ ਜੋਬ ਵਗੈਰਾ ਹੈ ਉਹ 'ਤੇ ਰੈਗੂਲਰ ਹੋ ਪਾਉਂਦੇ ਹੋ, ਜਾਂ ਇਹ ਚੀਜ਼ ਕਿੱਦਾਂ?
ਹੂੰ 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 ਬਿਲਕੁਲ। ਮੇਰਾ ਸੋਚਣਾ ਇਹ ਹੈ ਕਿ when you are big, big responsibilities also came, ਠੀਕ ਹੈ। ਮੇਰੇ ਥੱਲੇ ਦੋ ਛੋਟੇ ਭੈਣ ਭਰਾ ਨੇ, ਇਹ ਮੇਰੀ ਫਸਟ ਰਿਸਪੌਂਸਿਬਿਲਿਟੀ ਬਣਦੀ ਆ ਕਿ ਮੈਂ ਆਪਣੇ ਸਾਰੇ ਇਮੋਸ਼ਨਸ ਨਾਲ ਉਹਨਾਂ ਨੂੰ ਸ਼ੋਅ ਕਰਾਂ। ਹਾਂ, ਕਈ ਕਈ ਵਾਰ ਟਾਈਮ ਆਉਂਦਾ ਇੱਦਾਂ, ਕਈ ਵਾਰ ਮੈਂ ਡਾਊਨ ਫੀਲ ਕਰਦਾ, ਕਈ ਵਾਰ ਅੱਛਾ ਫੀਲ ਕਰਦਾ। ਸੋ ਡਾਊਨ ਵੇਲੇ ਆਪਣੇ ਆਪ ਨੂੰ ਮੋਟੀਵੇਟ ਰੱਖਣਾ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਛੋਟੇ ਨੇ ਮੇਰੇ ਤੋਂ, ਚਾਹੇ ਸਿਆਣੇ ਨੇ, ਫਿਰ ਵੀ ਮੈਂ ਜੇ ਡਾਊਨ ਫੀਲ ਕਰੂੰਗਾ, ਮੈਂ ਉਹਨਾਂ ਨੂੰ ਆਪਣੀ ਵੀਕਨੈਸ ਦਿਖਾਊਂਗਾ ਤੇ ਉਹ ਉਹ ਵੀ ਡੀਮੋਟੀਵੇਟ ਹੋਣਗੇ, ਠੀਕ ਹੈ, ਉਹ ਵੀ ਦਿਲ ਛੱਡਣਗੇ। ਔਰ ਤੁਸੀਂ ਮੈਨੂੰ ਦੇਖ ਸਕਦੇ ਹੋ, ਜੇ ਮੈਂ ਮੈਂ ਦਾਅਵੇ ਨਾਲ ਕਹਿਣਾ ਵਾਂ, ਜੇ ਮੈਂ ਨਾ ਦੱਸਾਂ ਤਾਂ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਮੈਨੂੰ ਕਿਡਨੀ ਦੀ ਪ੍ਰੋਬਲਮ ਹੈਗੀ ਹੈ।
ਨਹੀਂ
ਮੈਂ ਇਹ ਇਹੀ ਮੇਰਾ ਸਭ ਤੋਂ ਵੱਡਾ ਜਿਹੜਾ ਹੈਗਾ ਵਾ ਪਲੱਸ ਪੁਆਇੰਟ ਹੈ। ਮੈਂ ਜ਼ਿਆਦਾ ਦਿਨ ਨਹੀਂ ਕੰਮ ਤੇ ਜਾ ਪਾਉਂਦਾ ਕਿਉਂਕਿ ਕਈ ਵਾਰ ਵੀਕਨੈਸ ਹੁੰਦੀ ਆ, ਕਈ ਵਾਰ ਮੂਡ ਸਵਿੰਗ ਬਹੁਤ ਹੁੰਦੇ ਆ। ਮੂਡ ਸਵਿੰਗ ਇੱਦਾਂ ਹੁੰਦਾ ਕਿ ਬੰਦਾ ਸੋਚਦਾ ਮੈਂ ਘਰੇ ਰਵਾਂ, ਥੋੜ੍ਹਾ ਆਰਾਮ ਕਰਾਂ, ਚਿਲ ਕਰਾਂ, ਹੈ ਨਾ। ਸੋ ਕਈ ਵਾਰ ਮੈਂ ਕੰਮ ਤੇ ਰੈਗੂਲਰਲੀ ਨਹੀਂ ਜਾ ਪਾਉਂਦਾ, ਬਟ ਇਹ ਆ ਕਿ ਐਟ ਲਾਸਟ ਹਿੰਮਤ ਤਾਂ ਦੇਖੋ ਕਰਨੀ ਹੀ ਪੈਣੀ ਹੈ।
ਬਿਲਕੁਲ।
ਹਿੰਮਤੇ ਮਰਦਾ ਮਦਦੇ ਖੁਦਾ।
ਬਿਲਕੁਲ।
ਖੁਦਾ ਨੇ ਉਦੋਂ ਹੀ, ਪਰਮਾਤਮਾ ਨੇ ਉਦੋਂ ਹੀ ਹੱਥ ਫੜਨਾ ਜਦੋਂ ਆਪਾਂ ਹਿੰਮਤ ਕਰਾਂਗੇ।
ਬਿਲਕੁਲ ਬਿਲਕੁਲ।
ਆਪਾਂ ਜਦੋਂ ਢੇਰੀ ਢਾਹ ਕੇ ਬੈਠ ਗਏ ਤਾਂ ਕੋਈ ਉਹਦਾ ਫਾਇਦਾ ਨਹੀਂ ਹੈਗਾ ਜੀ।
ਤੇ ਫਿਰ ਇਹ ਤੁਹਾਡੇ ਤੁਸੀਂ ਰੈਗੂਲਰ ਨਹੀਂ ਹੋ ਤਾਂ ਤੇ ਤੁਹਾਡੇ ਫਿਰ ਐਕਸਪੈਂਸਿਸ ਵਗੈਰਾ, ਜੋ ਤੁਹਾਡੀ ਦਵਾਈਆਂ ਵਗੈਰਾ ਨੇ, ਉਹ ਇਹ ਸਾਰੀ ਚੀਜ਼ਾਂ ਕਿੱਦਾਂ ਮੈਨੇਜ ਹੁੰਦੀਆਂ ਨੇ ਫਿਰ?
ਹਾਂਜੀ। ਜੀ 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 ਜੀ। ਦੇਖੋ, ਇਹ ਜੋ ਹੈਲਥ ਇਸ਼ੂ ਹੈ, ਇਹ ਹੈ ਤਾਂ ਕੋਸਟਲੀ, ਠੀਕ ਹੈ। ਔਰ ਇਹ ਮੈਂ ਇੱਕ ਚੀਜ਼ ਹੋਰ ਵੀ ਕਲੀਅਰ ਕਰ ਦਿੰਦਾ ਕਿ ਜੇ ਤੁਹਾਡੀਆਂ ਕਿਡਨੀਆਂ ਸ਼ਰਿੰਕ ਹੋਣੀਆਂ ਸ਼ੁਰੂ ਹੋ ਗਈਆਂ ਨੇ, ਚੌਥੀ ਜਾਂ ਪੰਜਵੇਂ ਸਟੇਜ ਤੇ ਹੈਗੀਆਂ ਨੇ, ਆਪਾਂ ਨੂੰ ਆਯੁਰਵੈਦਿਕ ਜਾਂ ਹੋਮੋਪੈਥੀ ਤੇ ਨਹੀਂ ਡਿਪੈਂਡ ਰਹਿਣਾ ਚਾਹੀਦਾ, ਇਹਦਾ ਇਲਾਜ ਨਹੀਂ ਹੈਗਾ। If you are young, less than fifty years, go for transplant. ਤੁਹਾਨੂੰ ਟਰਾਂਸਪਲਾਂਟ ਜ਼ਰੂਰ ਕਰਾਉਣਾ ਚਾਹੀਦਾ ਕਿਉਂਕਿ ਜ਼ਿੰਦਗੀ ਅੱਗੇ ਪਈ ਹੈ।
ਬਿਲਕੁਲ।
ਹਾਂਜੀ, ਜੇ ਸੱਠ ਪਲੱਸ ਹੋ ਚੁੱਕੀ ਹੈ ਏਜ ਤਾਂ ਡਾਕਟਰਾਂ ਦੀ ਜ਼ਰੂਰ ਸਲਾਹ ਲਓ। ਮੈਂ ਕੋਈ ਐਕਸਪਰਟ ਨਹੀਂ ਹੈਗਾ, ਬਸ ਮੈਂ ਆਪਣੇ ਐਕਸਪੀਰੀਐਂਸਸ ਤੋਂ ਦੱਸ ਰਿਹਾ ਵਾਂ ਕਿ ਇਹਦਾ ਇਲਾਜ ਐਲੋਪੈਥੀ ਦੇ ਵਿੱਚ ਹੀ ਹੈ। ਐਲੋਪੈਥੀ ਦੇ ਵਿੱਚ ਵੀ ਲਾਸਟ ਟਰਾਂਸਪਲਾਂਟ ਹੀ ਹੈ, ਨਹੀਂ ਤਾਂ dialysis.
dialysis ਤੇ ਮਤਲਬ dialysis ਅਗਰ ਬੰਦਾ ਕਰਵਾਉਂਦਾ ਰਵੇ ਤਾਂ ਇਹ ਹੈ ਕਿ ਵੀ ਉਹਨੂੰ ਥੋੜ੍ਹਾ ਸੌਂਗ ਹੋਣ।
ਬਿਲਕੁਲ। dialysis ਕੱਲਾ ਨਹੀਂ, dialysis ਦੇ ਨਾਲ ਇੱਕ ਅੱਛੀ ਡਾਈਟ, ਰੈਗੂਲਰ ਮੈਡੀਕੇਸ਼ਨ, ਪਰਹੇਜ਼, ਖੁਸ਼ ਰਹਿਣਾ, ਪੋਜ਼ਿਟਿਵ ਮੈਂਟਲ ਐਟੀਟਿਊਡ, ਜ਼ਿੰਦਗੀ ਬੰਦੇ ਦੀ ਆਰਾਮ ਨਾਲ ਕੱਟ ਸਕਦੀ ਹੈ।
ਹੂੰ। ਓਕੇ।
ਮੈਂ ਇੱਦਾਂ ਦੇ ਵੀ ਪੇਸ਼ੈਂਟ ਦੇਖੇ ਨੇ ਜੋ ਬਾਰਾਂ ਬਾਰਾਂ ਸਾਲਾਂ ਤੋਂ dialysis ਕਰਾ ਰਹੇ ਨੇ and they are pretty good.
Okay.
ਵਧੀਆ ਨੇ ਉਹ।
ਤੇ dialysis ਤੁਸੀਂ ਦੱਸਿਆ ਕਿ ਹਫਤੇ 'ਚ ਤੁਹਾਡਾ ਦੋ ਵਾਰ ਹੁੰਦਾ ਤੇ ਇਸ dialysis ਦੇ ਦੌਰਾਨ ਜਦੋਂ ਤੁਸੀਂ ਤੁਹਾਡੇ ਨੀਡਲਸ ਵਗੈਰਾ ਲੱਗਦੀਆਂ ਹੋਣਗੀਆਂ ਤੇ ਜਦੋਂ ਨੀਡਲਸ ਲੱਗਦੀਆਂ, ਜਦੋਂ ਬਲੱਡ ਤੁਹਾਡਾ ਪਿਉਰੀਫਾਈ ਹੁੰਦਾ ਵਾ, ਤੇ ਤੁਸੀਂ ਕੀ ਫੀਲ ਕਰਦੇ ਹੋ ਕਿ ਲਾਈਕ ਵੀਕਨੈਸ ਹੁੰਦੀ ਆ ਜਾਂ ਤੁਸੀਂ ਘਬਰਾਹਟ ਹੁੰਦੀ ਆ, ਹੁੰਦਾ ਨਾ ਕਿ ਵੀ ਥੋੜ੍ਹਾ ਬੰਦਾ ਘਬਰਾ ਜਾਂਦਾ ਕਿ ਹਰ ਵਾਰ ਵੀਕ ਹੁੰਦਾ ਵਾ।
ਹਾਂਜੀ। ਹਾਂ ਜੀ। ਹੂੰ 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 ਹੂੰ
ਮੈਂ ਤੁਹਾਡੇ ਦੇਖਿਆ ਕਿ ਤੁਹਾਡੇ ਕੱਟ ਲੱਗੇ ਹੋਏ ਨੇ, ਇਹ ਕੀ ਚੀਜ਼ ਹੈਗੀ ਹੈ ਜੀ?
ਹੂੰ।
ਇਹ ਫਿਸਟੂਲਾ ਬਣਿਆ ਸੀਗਾ।
ਕੀ ਬਣਿਆ ਸੀ?
ਫਿਸਟੂਲਾ, ਫਿਸਟੂਲਾ।
ਓਕੇ।
ਬਲੱਡ ਦੇ ਪ੍ਰੋਪਰ ਫਲੋ ਵਾਸਤੇ ਬਣਾਉਣਾ ਪੈਂਦਾ।
ਓਕੇ।
ਆਮ ਭਾਸ਼ਾ ਵਿੱਚ ਡੱਬੀ ਬੋਲ ਦਿੰਦੇ, ਡੱਬੀ ਨਹੀਂ ਹੁੰਦਾ, ਇਹ ਫਿਸਟੂਲਾ ਹੁੰਦਾ, ਦੋ ਨਸਾਂ ਨੂੰ ਜੋੜ ਕੇ ਇੱਕ ਆਰਟਰੀ ਬਣਾਈ ਜਾਂਦੀ ਹੈ।
ਓਕੇ।
ਤੇ ਜੇ ਬਾਕੀ ਗੱਲ, ਟੂ ਬੀ ਵੈਰੀ ਫਰੈਂਕ, ਜੇ ਗੱਲ ਕਰਾਂ ਕਿ ਮਤਲਬ ਨੀਡਲ ਲੱਗਦੀ ਹੈ ਡਿਊਰਿੰਗ dialysis, ਤੁਸੀਂ ਕੀ ਮਹਿਸੂਸ ਕਰਦੇ ਹੋ? ਮੈਂ ਨੀਡਲ ਵੇਲੇ ਬਿਲਕੁਲ ਨਹੀਂ ਡਰਦਾ, ਮੈਂ ਸਗੋਂ ਖੁਸ਼ ਹੁੰਦਾ ਵਾਂ ਕਿ ਇਹ ਮੈਨੂੰ ਟਰੀਟ ਕਰ ਰਹੀ ਹੈ ਚੀਜ਼, ਇਹ ਕਰਾ ਕੇ ਮੈਂ ਠੀਕ ਹੋ ਜਾਣਾ। ਜੇ ਮੈਂ ਇਹ ਵਾਈਬਸ ਭੇਜੂੰਗਾ ਤਾਂ ਓਬਵੀਅਸ ਗੱਲ ਹੈ ਕਿ ਮੈਂ ਹੋਰ ਵਧੀਆ ਹੋਊਂਗਾ। ਔਨ ਡਿਊਰਿੰਗ dialysis ਚਾਰ ਘੰਟੇ ਦਾ dialysis ਹੁੰਦਾ, ਔਖਾ ਹੁੰਦਾ ਲੰਮੇ ਪੈਣਾ। ਬੰਦੇ ਨੂੰ ਹਾਸੇ ਖੇਡੇ ਵਾਲੀਆਂ ਚੀਜ਼ਾਂ, ਵੀਡੀਓਜ਼ ਦੇਖਦੇ ਰਹਿਣਾ ਚਾਹੀਦਾ। ਮੈਂ ਉਹੀ ਕਰਦਾ, ਮੈਂ ਕੋਈ ਮੂਵੀ ਲਗਾ ਲੈਂਦਾ, ਕੋਈ ਕੁਛ ਕਰ ਲੈਂਦਾ, ਆਪਣੇ ਆਪ ਨੂੰ ਬਿਲਕੁਲ ਪੰਪ ਅਪ ਰੱਖਦਾ।
ਓਕੇ।
ਚੰਗੀ ਖੁਰਾਕ ਖਾਈਦੀ ਉਸ ਟਾਈਮ, ਕਿਉਂਕਿ ਉਸ ਟਾਈਮ ਸ਼ੂਗਰ ਲੋ ਹੋਣ ਦਾ ਚਾਂਸਸ ਹੁੰਦਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ। ਔਰ ਬਸ ਨਟਸ਼ੈਲ ਦੇ ਵਿੱਚ ਮੈਂ ਜੇ ਕਹਾਂ ਕਿ ਖੁਸ਼ ਰਹਿਣਾ, ਖੁਸ਼ ਰਹਿਣਾ ਇੱਕ ਕੁੰਜੀ ਹੈ।
ਬਿਲਕੁਲ। ਤੇ ਹੁਣ ਜਿਵੇਂ ਆਪਾਂ ਤੁਸੀਂ ਹੋ, ਤੁਸੀਂ ਤੁਹਾਡੇ ਫਾਦਰ ਦੀ ਡੈਥ ਤੋਂ ਬਾਅਦ ਤੇ ਤੁਹਾਡੀ ਆਪਣੀ dialysis ਤੋਂ ਬਾਅਦ ਤੁਹਾਨੂੰ ਇੱਦਾਂ ਨਹੀਂ ਲੱਗਿਆ ਕਿ ਹਾਂ ਇਹ ਰੱਬਾ ਕਿ ਸਾਡੇ 'ਤੇ ਇਹ ਸਾਰੀ ਪ੍ਰੋਬਲਮਸ ਆ ਗਈਆਂ, ਤੇ ਤੁਸੀਂ ਰੱਬ ਅੱਗੇ ਕੋਈ ਅਰਦਾਸ ਕਰਦੇ ਹੋ ਜਾਂ ਕੰਪਲੇਂਟ ਕਰਦੇ ਹੋ ਕਿ ਹਾਂ ਜੀ ਇਹ ਕੀ ਹੋਇਆ, ਕਿਉਂ ਹੋਇਆ, ਸਾਡੇ ਨਾਲ ਹੀ ਕਿਉਂ ਹੋਇਆ, ਇਸ ਚੀਜ਼ ਬਾਰੇ ਕੁਛ?
ਜੀ। ਹਾਂਜੀ। ਹੂੰ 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 ਹੂੰ। ਦੇਖੋ, ਮੈਂ ਨਾ ਮੇਰੇ ਫਾਦਰ ਕਾਫੀ ਛੋਟੀ ਉਮਰ ਤੋਂ ਹੀ ਨਾ ਉਹਨਾਂ ਨੇ ਸਾਨੂੰ ਪੋਜ਼ੀਟਿਵ ਮੈਂਟਲ ਐਟੀਟਿਊਡ ਬੁੱਕਸ ਦੇ ਨਾਲ ਜੋੜਿਆ ਸੀਗਾ।
ਓਕੇ।
ਤੇ ਮੈਂ ਇੱਕ ਚੀਜ਼ ਦੇ ਵਿੱਚ ਨਾ ਬਹੁਤ ਬਿਲੀਵ ਕਰਦਾ ਵਾਂ ਕਿ ਇੰਗਲਿਸ਼ ਦਾ ਇੱਕ ਸ਼ਬਦ ਆ, legends are made under pressure. ਹੀਰਾ, ਹੀਰਾ, ਹੀਰਾ ਸਮਝਦੇ ਹੋ?
ਅੱਛਾ, ਹਾਂਜੀ ਹਾਂਜੀ ਹਾਂਜੀ।
ਹੀਰਾ ਸਭ ਤੋਂ ਕੋਸਟਲੀ ਜੈਮ ਆ।
ਹੂੰ ਹੂੰ।
ਉਹ ਨਾ ਬਹੁਤ ਸਾਲਾਂ ਬਾਅਦ ਕੋਲੇ ਤੋਂ ਹੀ ਹੀਰਾ ਬਣਦਾ, ਉਹ ਪ੍ਰੈਸ਼ਰ ਦੇ ਅੰਡਰ, ਪ੍ਰੈਸ਼ਰ ਦੇ ਅੰਡਰ ਆ ਆ ਕੇ ਉਹਦੇ ਉੱਤੇ ਪਹਾੜ ਹੁੰਦੇ ਆ। ਪ੍ਰੈਸ਼ਰ ਦੇ ਅੰਡਰ ਜਦੋਂ ਬਾਅਦ ਚੋਂ ਖੁਦਾਈ ਕੀਤੀ ਜਾਂਦੀ, ਫਿਰ ਹੀਰੇ ਮਿਲਦੇ ਆ ਸਾਨੂੰ। ਸੋ ਮੈਂ ਇਸੇ ਚੀਜ਼ ਦੇ ਵਿੱਚ ਬਿਲੀਵ ਕਰਦਾ, ਇਹੀ ਮੈਨੂੰ ਮੋਟੀਵੇਟਿਡ ਰੱਖਦੀ ਹੈ ਚੀਜ਼। ਕੋਈ ਗੱਲ ਨਹੀਂ ਯਾਰ, ਪ੍ਰੈਸ਼ਰ ਆ ਗਿਆ, ਪਰਮਾਤਮਾ ਟੈਸਟ ਕਰ ਰਿਹਾ, ਕੋਈ ਗੱਲ ਨਹੀਂ, ਇਹ ਸਭ ਹਨੇਰੇ ਤੋਂ ਬਾਅਦ ਚਾਨਣ ਵੀ ਆਊਗਾ, ਇਹ ਸਭ ਠੀਕ ਹੋ ਜਾਊਗਾ।
ਰੱਬ ਤੋਂ ਕਦੇ ਰੱਬ ਤੋਂ ਕਦੇ ਗਿਲਾ ਸ਼ਿਕਵਾ ਹੋਇਆ ਕਿ ਉਹਨਾਂ ਨੇ ਇੱਦਾਂ ਸਾਨੂੰ ਕਿਉਂ ਕੀਤਾ?
ਹੁੰਦਾ ਕਈ ਵਾਰ, ਦੇਖੋ ਇਨਸਾਨ ਹੈ ਆਪਾਂ, ਇਹ ਤਾਂ ਹੈ ਕਿ ਹੈ ਨਹੀਂ ਕਿ ਜੀ ਮੈਨੂੰ ਕਿਸੇ ਚੀਜ਼ ਦਾ ਕੋਈ ਗਿਲਾ ਸ਼ਿਕਵਾ ਨਹੀਂ। ਇਨਸਾਨਾਂ ਤੋਂ ਵੀ ਨਾਰਾਜ਼ਗੀ ਹੋ ਜਾਂਦੀ ਆ, ਕਈ ਵਾਰੀ ਪਰਮਾਤਮਾ ਤੋਂ ਹੋ ਜਾਂਦੀ ਆ, ਬਟ ਫਿਰ ਦਿਮਾਗ 'ਚ ਆਉਂਦਾ ਕਿ ਯਾਰ ਉਹ ਤਾਂ ਭਲਾ ਹੀ ਚਾਹੁੰਦੇ ਨੇ ਅਕਾਲ ਪੁਰਖ ਨੇ, ਉਹ ਕੋਈ ਗੱਲ ਨਹੀਂ, ਉਹਨਾਂ ਨੇ ਜੇ ਕੀਤਾ, ਆਉਣਾ ਜਾਣਾ ਲੱਗਿਆ ਹੀ ਆ, ਸਾਰਿਆਂ ਨਾਲ ਹੀ ਹੁੰਦਾ, ਮੇਰੀ ਵੀ ਵਾਰੀ ਆ ਜਾਣੀ, ਸਾਰਿਆਂ ਦੀ ਆ ਜਾਣੀ ਵਾਰੀ, ਕੋਈ ਗੱਲ ਨਹੀਂ, ਜੇ ਉਹਨਾਂ ਨੇ ਔਖਾ ਟਾਈਮ ਵੀ ਦਿੱਤਾ ਤਾਂ ਚੰਗਾ ਵੀ ਦੇਣਗੇ।
ਓਕੇ।
ਵਧੀਆ ਦਿਨ ਵੀ ਆਉਣਗੇ।
ਤੇ ਇਹ ਤੁਹਾਡਾ ਟ੍ਰਾਂਸਪਲਾਂਟ ਹੀ ਹੋਏਗਾ, ਹਨਾ?
ਹਾਂਜੀ, ਟ੍ਰਾਂਸਪਲਾਂਟ ਹੀ ਹੋਏਗਾ ਮੇਰਾ।
ਹੁਣ ਇਹ ਟ੍ਰਾਂਸਪਲਾਂਟ ਦੇ ਵਿੱਚ ਲਾਈਕ ਤੁਹਾਡੀ ਆਪਣੀ ਜਮ੍ਹਾਂ ਪੂੰਜੀ ਹੈ ਜਾਂ ਕੁਝ ਵੀ ਹੈ, ਤੁਸੀਂ ਇਸ ਇਸ ਚੀਜ਼ ਨੂੰ ਕਿੱਦਾਂ ਅੱਗੇ, ਮਤਲਬ ਕਿੱਦਾਂ ਤੁਹਾਡੀ ਪੇ ਆਊਟ ਹੋਊਗੀ ਇਸ ਚੀਜ਼ ਨੂੰ ਲੈ ਕੇ, ਕਿ ਵੀ ਪੈਸੇ ਤਾਂ ਓਬਵੀਅਸਲੀ ਗੱਲ ਹੈ ਲੱਗਣਗੇ ਹੀ, ਤੇ ਕਾਫੀ ਵੱਡੀ ਅਮਾਊਂਟ ਦੇ ਵਿੱਚ ਲੱਗਣਗੇ।
ਹੂੰ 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 ਬਿਲਕੁਲ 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 ਬਿਲਕੁਲ।
ਤੁਸੀਂ ਡਾਕਟਰਸ ਨਾਲ ਗੱਲ ਕੀਤੀ ਹੋਊਗੀ ਜਾਂ ਡਾਕਟਰਸ ਨੇ ਤੁਹਾਨੂੰ ਸਲਾਹ ਦਿੱਤੀ ਹੋਣੀ ਹੈ ਜਾਂ ਕਿਸੇ ਨੇ ਸੁਜੈਸਟ ਕੀਤਾ ਹੋਣਾ ਕਿ ਵੀ ਕਿੰਨਾ ਕੁ ਖਰਚਾ ਆ ਜਾਏਗਾ ਇਸ ਚੀਜ਼ ਦੇ ਵਿੱਚ?
ਹੂੰ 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 ਟ੍ਰਾਂਸਪਲਾਂਟ ਦੀ ਜੋ ਗੱਲ ਹੈ, ਮੇਰਾ ਬਹੁਤ ਜਲਦੀ ਹੋ ਜਾਣਾ ਟ੍ਰਾਂਸਪਲਾਂਟ।
ਓਕੇ।
ਮੈਂ ਮੇਰੇ ਕੋਲ ਘਰੇ ਕੋਈ ਡੋਨਰ ਹੈ ਨਹੀਂਗਾ।
ਓਕੇ।
ਟ੍ਰਾਂਸਪਲਾਂਟ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਲਾਈਵ ਡੋਨਰ, ਇੱਕ ਹੁੰਦਾ ਕੈਡੇਵਰ। ਜਿਹੜੇ ਬੰਦਿਆਂ ਦੇ ਘਰੋਂ ਨਹੀਂ ਮਿਲਦਾ ਬਲੱਡ ਰਿਲੇਸ਼ਨ ਚੋਂ ਡੋਨੇਸ਼ਨ, ਫਿਰ ਬਾਹਰੋਂ ਉਹਨਾਂ ਨੂੰ ਸੇਮ ਬਲੱਡ ਗਰੁੱਪ 'ਚ ਡੈੱਡ ਬੋਡੀ 'ਚੋਂ ਜਾਂ ਕਿਸੇ ਵੀ ਤਰੀਕੇ ਕੋਈ ਆਰਗਨ ਡੋਨੇਟ ਹੋ ਜਾਂਦਾ।
ਹੂੰ ਹੂੰ ਓਕੇ।
ਜੇ ਮੰਨ ਲਓ ਡੈੱਡ ਬੋਡੀ 'ਚੋਂ ਮਿਲਣਾ, ਉਹ ਉਸ ਪਰਿਵਾਰ ਦੀ ਰਜ਼ਾਮੰਦੀ ਨਾਲ ਹੀ ਮਿਲਦਾ।
ਅੱਛਾ।
ਸੋ ਮੈਨੂੰ ਐਸਟੀਮੇਟ ਮਿਲਿਆ ਹੋਇਆ, ਪਰਮਾਤਮਾ ਦੀ ਮਿਹਰ ਨਾਲ ਮੇਰਾ ਨੰਬਰ ਵੀ ਬਹੁਤ ਜਲਦੀ ਆ ਜਾਣਾ, ਠੀਕ ਹੈ। ਤੇ ਉਹਨਾਂ ਨੇ ਐਸਟੀਮੇਟ ਦਿੱਤਾ ਹੋਇਆ, ਡਾਕਟਰ ਨਾਲ ਸਾਰੀ ਗੱਲ ਹੋਈ ਆ ਔਰ ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਕੋਲ ਜੋ ਐਸਟੀਮੇਟ ਹੈਗਾ ਵਾ, ਹਾਫ ਦੀ ਚਲੋ ਗਾਰੰਟੀ ਹੈਗੀ ਆ, ਭੈਣ ਭਰਾ ਯਾਰ ਦੋਸਤ ਸਾਰਿਆਂ ਉੱਧਰੋਂ ਹੋ ਜਾਊਗਾ।
ਮਿਨੀਮਮ ਫਿਰ ਵੀ ਕਿੰਨੀ ਕੁ ਕੋਈ ਅਮਾਊਂਟ ਤਾਂ ਦੱਸੀ ਹੋਊਗੀ ਡਾਕਟਰ ਨੇ ਕਿ ਵੀ ਇੰਨਾ ਕੁ ਲੱਗ ਜਾਏਗਾ ਤੁਹਾਡਾ, ਇੰਨੀ ਕੁ ਕੈਪੀਟਲ ਅਮਾਊਂਟ ਲੱਗ ਜਾਏਗੀ?
ਹਾਂਜੀ, ਹਾਂ, ਸੱਤ ਤੋਂ ਅੱਠ ਲੱਖ ਦਾ ਖਰਚਾ ਹੈਗਾ ਵਾ, ਮੰਨ ਕੇ ਆਪਾਂ ਚੱਲੋ।
ਅੱਛਾ, ਸੱਤ ਤੋਂ ਅੱਠ ਲੱਖ ਦਾ ਕਾਫੀ ਕਾਫੀ ਵੱਡੀ ਰਕਮ ਹੁੰਦੀ ਹੈ ਸੱਤ ਤੋਂ ਅੱਠ ਲੱਖ।
ਜੀ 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 ਜੀ।
ਤੇ ਇੱਕ ਆਮ ਬੰਦੇ ਲਈ ਕਿ ਹਾਂ ਵੀ ਰੈਗੂਲਰ ਜੋ ਜੋਬ ਵੀ ਨਹੀਂ ਕਰ ਪਾ ਰਹੇ, ਜੋ ਆਪਣੇ ਆਪ ਨੂੰ ਸਟੇਬਲ ਵੀ ਨਹੀਂ ਰੱਖ ਪਾ ਰਹੇ, ਜੋ ਆਪਣੇ ਆਪਣੇ ਫੈਮਿਲੀ ਜੋ ਛੋਟੇ ਆਪਣਿਆਂ ਤੋਂ ਉਹਨਾਂ 'ਤੇ ਡਿਪੈਂਡ ਨੇ ਇਸ ਟਾਈਮ 'ਤੇ, ਤੇ ਉਹਦੇ ਲਈ ਤਾਂ ਕਾਫੀ ਮੁਸ਼ਕਿਲ ਵਾਲਾ ਗੱਲ ਹੋ ਗਈ।
ਹਾਂਜੀ ਹਾਂਜੀ। ਹੂੰ ਹੂੰ
ਇਸ ਚੀਜ਼ ਨੂੰ ਕਿੱਦਾਂ ਕਦੇ ਸੋਚਦੇ ਹੋ ਕਿ ਹਾਂ ਯਾਰ ਮੈਂ ਕਦੇ ਬੋਝ ਬਣ ਰਿਹਾ ਵਾਂ, ਜਾਂ ਇਹ ਮੈਨੂੰ ਲੈ ਕੇ ਕਦੇ ਇਸ ਚੀਜ਼ ਨਾ ਸੋਚਣ ਕਿ ਸਾਡਾ ਭਰਾ ਸਾਡੇ ਲਈ ਬੋਝ ਬਣ ਗਿਆ ਹੈ, ਕੁਛ ਹੋ ਗਿਆ?
ਹੂੰ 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 ਹੂੰ। ਦੇਖੋ, ਇਸ ਚੀਜ਼ ਨੂੰ ਲੈ ਕੇ ਮੈਂ ਬੜਾ ਲੱਕੀ ਲੱਕੀ ਹਾਂ ਕਿ ਮੇਰੇ ਭੈਣ ਭਰਾ ਬਹੁਤ ਸਪੋਰਟਿਵ ਨੇ ਮੇਰੇ, ਸਪੈਸ਼ਲੀ ਇੱਦਾਂ ਦੇ ਟਾਈਮ ਦੇ ਵਿੱਚ ਉਹਨਾਂ ਦਾ ਮੈਂਟਲ ਸਪੋਰਟ ਬਹੁਤ ਹੈਗਾ।
ਅੱਛਾ।
ਫੋਰ ਐਗਜ਼ਾਮਪਲ, ਕਈ ਵਾਰ ਕੋਈ ਟੈਸਟ ਵੱਡੇ ਆ ਜਾਂਦੇ ਆ, ਮੇਰੇ ਕੋਲ ਓਨੇ ਸੇਵਿੰਗਸ ਨਹੀਂ ਹੈਗੀਆਂ, ਮੇਰੀ ਹਰ ਜਗ੍ਹਾ ਹੈਲਪ ਹੁੰਦੀ ਹੈ।
ਓਕੇ।
ਘਰ ਦਾ ਮਾਹੌਲ ਵੀ ਸਾਡਾ ਖੁਸ਼ਨੁਮਾ ਰਹਿੰਦਾ, ਅਸੀਂ ਹੱਸਦੇ ਹਾਂ, ਖੇਡਦੇ ਹਾਂ ਇਕੱਠੇ ਬਹਿ ਕੇ। ਇੱਕ ਸ਼ੋਅ ਹੈ ਕਪਿਲ ਸ਼ਰਮਾ ਸ਼ੋਅ, ਉਹ ਦੇਖੀਦਾ ਅਸੀਂ।
ਹੂੰ।
ਸੋ ਉਹ ਹਰ ਚੀਜ਼ ਦੇ ਵਿੱਚ ਪੋਸੀਬਲ ਵੇ ਦੇ ਵਿੱਚ ਅੱਛੇ ਨੇ ਮੇਰੇ ਨਾਲ। ਅਤੇ ਹਾਂ, ਇੱਕ ਵਾਰੀ ਜਦੋਂ ਅਮਾਊਂਟ ਪਤਾ ਲੱਗੀ, ਇੱਕ ਵਾਰੀ ਤਾਂ ਬੰਦਾ ਘਬਰਾ ਹੀ ਜਾਂਦਾ, ਹੈ ਨਾ।
ਸ਼ੌਕ ਤਾਂ ਹੁੰਦਾ ਹੀ ਹੈ।
ਅਤੇ ਬਟ ਦੋਸਤਾਂ ਨਾਲ ਗੱਲ ਕੀਤੀ ਇੱਧਰ ਉੱਧਰ, ਕੁਛ ਇੱਕ ਅੱਧੇ ਐਨ ਜੀ ਓ ਤੋਂ ਵੀ ਆਪਾਂ ਨੂੰ ਹੈਲਪ ਹੋਊਗੀ।
ਓਕੇ।
ਹਾਂ ਅਤੇ
ਮਤਲਬ ਤੁਹਾਡੀ ਜਿੰਨੀ ਵੀ ਲਾਗਤ ਹੋਣੀ ਆ, ਉਹਦੇ ਵਿੱਚੋਂ ਦਸ ਪੰਦਰਾਂ ਪਰਸੈਂਟ ਤੁਹਾਡੇ ਕੋਲ ਆ ਚੁੱਕਿਆ ਵਾ ਕਿ ਵੀ ਤੁਸੀਂ ਅੱਗੇ ਜਾ ਕੇ ਦੇ ਸਕੋ।
ਜੀ ਹਾਂ, ਔਰ ਅੱਗੇ ਚਾਲੀ ਤੋਂ ਚਾਲੀ ਕੁ ਪਰਸੈਂਟ ਦੀ ਹੋਰ ਉਮੀਦ ਹੈਗੀ ਆ ਕਿ ਜਦੋਂ ਉੱਥੋਂ ਕਾਲ ਆਈ ਤਾਂ ਉਹ ਇੰਸਟੈਂਟਲੀ ਇਕੱਠਾ ਵੀ ਹੋ ਜਾਊਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਓਕੇ, ਬਹੁਤ ਵਧੀਆ ਗੱਲ ਹੈ ਅਗਰ ਹੋ ਸਕਦਾ ਤਾਂ।
ਹਾਂਜੀ। ਹੂੰ ਹਾਂਜੀ।
ਤੇ dialysis ਤੋਂ ਬਾਅਦ ਦਾ ਜਦੋਂ ਹੁੰਦਾ ਆ, ਡਾਕਟਰਸ ਨੇ ਗੱਲ ਤਾਂ ਕੀਤੀ ਹੋਣੀ ਆ ਤੁਹਾਡੇ ਨਾਲ ਕਿ dialysis ਜਦੋਂ ਹੋ ਗਿਆ, ਉਹ ਸੌਰੀ, ਕਿਡਨੀ ਟ੍ਰਾਂਸਪਲਾਂਟ ਜਦੋਂ ਹੋ ਗਈ ਤੁਹਾਡੀ, ਕਿਡਨੀ ਟ੍ਰਾਂਸਪਲਾਂਟ ਤੋਂ ਬਾਅਦ ਇੱਕ ਆਰਗਨ ਹੈ ਕਿ ਅਬ ਸਾਡਾ ਹੱਥ ਕੱਟ ਜਾਂਦਾ ਹੈ ਤਾਂ ਕਾਫੀ ਦਿਨ ਲੱਗ ਜਾਂਦੇ ਆ ਉਹਨੂੰ ਠੀਕ ਹੋਣ ਦੇ ਵਿੱਚ।
ਹੂੰ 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 ਬਿਲਕੁਲ ਬਿਲਕੁਲ।
ਤੇ ਇਹ ਜਦੋਂ ਕਿਡਨੀ ਟ੍ਰਾਂਸਪਲਾਂਟ ਹੋਏਗੀ ਤੁਹਾਡੀ, ਕਿਸੇ ਦੂਸਰੇ ਬੰਦੇ ਦੀ ਕਿਡਨੀ ਹੈ, ਜਦੋਂ ਤੁਹਾਡੇ ਅੰਦਰ ਫਿੱਟ ਹੋਏਗੀ ਜਾਂ ਜਦੋਂ ਵੀ ਡਾਕਟਰ ਉਹਨੂੰ ਜਿਸ ਹਿਸਾਬ ਨਾਲ ਵੀ ਫਿੱਟ ਕਰਨਗੇ, ਤਾਂ ਇਹ ਕਿੰਨੇ ਟਾਈਮ ਬਾਅਦ ਠੀਕ ਹੋਣ ਦੇ ਇਹਦੇ ਚਾਂਸਸ ਨੇ, ਜਾਂ ਇਹ ਕੁਝ ਇਨਫੈਕਟ ਨਾ ਕਰਦੇ ਤੁਹਾਡੀ ਬਾਡੀ ਨੂੰ, ਇਸ ਚੀਜ਼ ਦਾ ਡਾਕਟਰ ਸ਼ਿਓਰਿਟੀ ਵਗੈਰਾ ਦਿੰਦੇ ਆ, ਕੁਝ ਕਰਦੇ ਨੇ ਇੱਦਾਂ ਦਾ?
ਹੂੰ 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 ਅਹ ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਫੈਕਟ ਦੱਸਣਾ ਚਾਹੂੰਗਾ ਕਿ ਟ੍ਰਾਂਸਪਲਾਂਟ ਦੇ ਵਿੱਚ ਇੰਡੀਆ ਵਰਲਡ ਲੀਡਰ ਹੈ।
ਕਿੱਦਾਂ ਮਤਲਬ?
ਟ੍ਰਾਂਸਪਲਾਂਟ ਦੇ ਵਿੱਚ, ਸਕਸੈਸ ਰੇਟ ਦੇ ਵਿੱਚ ਇੰਡੀਆ ਵਰਲਡ ਲੀਡਰ ਹੈ।
ਹੂੰ। ਓਕੇ। ਅੱਛਾ।
ਹਾਂਜੀ।
ਓਕੇ।
ਛਿਆਨਵੇਂ ਤੋਂ ਲੈ ਕੇ ਅਠਾਨਵੇਂ ਪਰਸੈਂਟ ਸਕਸੈਸ ਰੇਟ ਹੈ ਇੰਡੀਆ ਦਾ।
ਮਤਲਬ ਅੱਛਾ, ਨਾਲ ਦੇ ਨਾਲ ਤੁਸੀਂ ਉਹ ਵੀ ਕਰਦੇ ਰਹਿੰਦੇ ਹੋ, ਜਨਰਲ ਨੌਲੇਜ ਲੈਂਦੇ ਰਹਿੰਦੇ ਹੋ?
ਇੰਡੀਆ, ਹਾਂ। ਬਿਲਕੁਲ, ਮੈਂ ਬਿਲਕੁਲ ਮੈਂ ਸਰਚ ਕਰਦਾ, ਈਵਨ ਕਿ ਮੈਨੂੰ ਇਹ ਵੀ ਪਤਾ ਹੈ ਕਿ ਕਿਹੜੀ ਦਵਾਈ ਮੇਰੇ ਸਰੀਰ 'ਚ ਕੀ ਕੰਮ ਕਰ ਰਹੀ ਹੈ।
ਓਕੇ। ਅੱਛਾ, ਤੁਹਾਨੂੰ ਮੈਡੀਕਲ ਨੌਲੇਜ ਵੀ ਹੈ।
ਹਾਂ, ਇਨ ਲੈਣੀ ਚਾਹੀਦੀ ਹੈ। ਮੈਂ ਹਰ ਕਿਸੇ ਨੂੰ ਸੁਜੈਸਟ ਕਰੂੰਗਾ, ਸਾਨੂੰ ਡਾਈਟ ਬਾਰੇ ਪਤਾ ਹੋਣਾ ਚਾਹੀਦਾ ਕੀ ਖਾਣਾ, ਖੁਦ ਸਰਚ ਕਰੋ। ਅੱਜ ਤਾਂ ਅੱਜ ਕੱਲ੍ਹ ਤਾਂ ਸਾਨੂੰ ਇੰਟਰਨੈਟ ਸਰਵਿਸਿਜ਼ ਇੰਨੀਆਂ ਅੱਛੀਆਂ ਮਿਲੀਆਂ ਹੋਈਆਂ, ਏ ਆਈ ਆ ਚੁੱਕਿਆ ਹੈ।
ਹੂੰ।
ਫੋਰ ਐਗਜ਼ਾਮਪਲ, ਮੇਰਾ ਮਨ ਕਰ ਰਿਹਾ ਮੈਂਗੋ ਆਇਆ ਘਰ, ਠੀਕ ਹੈ, ਮੈਂ ਜੇ ਖਾਣ ਤੋਂ ਪਹਿਲਾਂ ਮੈਂਗੋ ਦੇ ਨਿਊਟ੍ਰੀਸ਼ਨ ਪ੍ਰੋਫਾਈਲ ਦੇਖ ਲੂੰਗਾ ਤਾਂ ਕੀ ਘਟ ਚੱਲਿਆ, ਹਨਾ, ਮੈਨੂੰ ਪਤਾ ਲੱਗ ਜਾਊਗਾ ਕਿ ਇਹ ਮੇਰੇ ਲਈ ਠੀਕ ਹੈ ਕਿ ਨਹੀਂ। ਹੁਣ ਮੈਂਗੋ ਨਹੀਂ ਠੀਕ ਹੈਗਾ, ਮੈਂਗੋ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ ਹਾਈ ਹੁੰਦਾ ਵਾ, ਸੋ ਮੈਂਗੋ ਮੋਡਰੇਸ਼ਨ 'ਚ ਖਾ ਸਕਦੇ ਆ, ਇੱਕ ਪੀਸ ਲੈ ਲਿਆ, ਦੋ ਪੀਸ ਲੈ ਲਿਆ। ਇਸ ਤਰੀਕੇ ਨਾਲ ਆਪਣੇ ਆਪ ਨੂੰ ਅਪਡੇਟ ਰੱਖਣਾ ਜ਼ਰੂਰੀ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨੌਲੇਜ is power.
ਓਕੇ। Okay.
ਜਿਸ ਬੰਦੇ ਕੋਲ ਨੌਲੇਜ ਹੈਗੀ ਆ, ਉਹ ਕਦੀ ਮਰਦਾ ਨਹੀਂ ਆ। ਠੀਕ ਹੈ ਨਾ?
ਬਿਲਕੁਲ ਸਹੀ ਗੱਲ ਹੈ ਜੀ। ਤੇ ਮੈਂ ਇਹੀ ਪੁੱਛਿਆ ਸੀਗਾ ਕਿ ਵੀ ਇਹ ਔਰਗਨ ਜਦੋਂ ਇੱਕ ਰੀਬਰਥ ਹੋ ਜਾਏਗਾ ਇੱਕ ਨਾ, ਕਿ ਤੁਹਾਡੇ ਅੰਦਰ ਇੱਕ ਕੋਈ ਔਰਗਨ ਉਹਨਾਂ ਨੇ ਲਗਾਇਆ, ਭਾਵੇਂ ਉਹ ਜਿਸ ਜਿਸ ਤਰੀਕੇ ਦਾ ਮਰਜ਼ੀ ਹੈ, ਹਰ ਬਾਡੀ ਅਲੱਗ ਹੁੰਦੀ ਹੈ, ਹਰ ਸਾਈਜ਼ ਅਲੱਗ ਹੁੰਦਾ ਹੈ।
ਹੂੰ ਹਾਂ। ਹਾਂ। ਹੂੰ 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 ਹੂੰ
ਸੋ ਇਹ ਜਦੋਂ ਦੁਬਾਰਾ ਬਣਾਉਣਗੇ, ਫਿੱਟ ਕਰਨਗੇ, ਇਹਦਾ ਕਿੰਨੇ ਟਾਈਮ ਬਾਅਦ ਪ੍ਰੋਸੈਸ ਹੋਏਗਾ ਕਿ ਹਾਂ ਵੀ?
ਹੂੰ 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 ਇਸ ਚੀਜ਼ ਤੇ ਮੈਂ ਛੋਟਾ ਜਿਹਾ ਚਾਨਣਾ ਪਾ ਦਿੰਦਾ। ਦੇਖੋ, ਇੱਕ ਬਹੁਤ ਵੱਡਾ ਆਪਰੇਸ਼ਨ ਹੁੰਦਾ ਵਾ, ਇਹਦੇ ਵਿੱਚ ਇਸ ਤਰੀਕੇ ਨਾਲ ਇਦਾਂ ਨਹੀਂ ਡਾਇਰੈਕਟ ਆਪਰੇਸ਼ਨ ਹੋ ਗਿਆ, ਪਹਿਲਾਂ ਬਾਡੀ ਪ੍ਰਿਪੇਅਰ ਕੀਤੀ ਜਾਊਗੀ।
ਹੂੰ। ਅੱਛਾ।
ਕੋਸਟਲੀ ਥੋੜੇ ਟੀਕੇ ਹੁੰਦੇ ਆ, ਐਂਟੀ ਇਮਿਊਨ ਟੀਕੇ ਹੁੰਦੇ ਆ, ਜਿਹਦੇ ਨਾਲ ਬਾਡੀ ਪ੍ਰਿਪੇਅਰ ਹੁੰਦੀ ਆ ਫੋਰਨ ਆਰਗਨ ਨੂੰ ਰਿਸੀਵ ਕਰਨ ਦੇ ਲਈ। ਔਰ ਉਸ ਤੋਂ ਬਾਅਦ ਪੰਦਰਾਂ ਤੋਂ ਲੈ ਕੇ ਵੀਹ ਦਿਨ ਦਾ ਕੀ ਕਹਿੰਦੇ ਟਾਈਮ ਹੁੰਦਾ ਵਾ, ਪੀਰੀਅਡ ਆਫਟਰ ਟ੍ਰਾਂਸਪਲਾਂਟ। ਉਹ ਡਾਕਟਰ ਆਪਣੀ ਨਿਗਰਾਨੀ 'ਚ ਰੱਖਦੇ ਨੇ, ਸਾਰਾ ਦੇਖਦੇ ਨੇ। ਉਸ ਤੋਂ ਬਾਅਦ ਤੁਸੀਂ ਜੇ ਫਿਟ ਕਰਾਰ ਕੀਤੇ ਜਾਂਦੇ ਹੋ ਤਾਂ ਤੁਹਾਨੂੰ ਘਰੇ ਭੇਜਿਆ ਜਾਂਦਾ। ਘਰੇ ਵੀ ਤੁਸੀਂ ਛੇ ਮਹੀਨੇ ਬਿਲਕੁਲ ਕੁਆਰੰਟੀਨ ਰਹਿਣਾ ਹੁੰਦਾ, ਤੁਹਾਡੇ ਰੂਮ 'ਚ ਕੋਈ ਨਾ ਆਵੇ।
ਆਫਟਰ ਟ੍ਰਾਂਸਪਲਾਂਟ।
ਬਿਲਕੁਲ ਜੀ, ਬਿਲਕੁਲ ਕਲੀਨ ਡਾਈਟ, ਸਾਫ ਸੁਥਰਾ ਰੱਖਣਾ ਆਪਣੇ ਆਪ ਨੂੰ।
ਓਕੇ।
ਠੀਕ ਹੈ ਜੀ। ਔਰ ਮੈਡੀਸਿਨ ਚੱਲਦੀ ਆ, ਫਿਰ ਹੌਲੀ ਹੌਲੀ ਟਾਈਮ ਟੂ ਟਾਈਮ ਤੁਹਾਡੀਆਂ ਰੈਸਟ੍ਰਿਕਸ਼ਨਸ ਘੱਟ ਹੁੰਦੀਆਂ ਜਾਂਦੀਆਂ ਨੇ, ਤੁਹਾਨੂੰ ਖਾਣ ਪੀਣ ਨੂੰ ਅਲਾਓ ਕੀਤਾ ਜਾਂਦਾ ਹੈ, ਤੁਹਾਡੀ ਮੈਡੀਸਿਨ ਵੀ ਘਟਦੀ ਹੈ ਇਸ ਤਰੀਕੇ ਨਾਲ।
ਓਕੇ।
ਔਰ ਟਰਾਂਸਪਲਾਂਟ ਮੈਂ ਜਾਣਦਾ, ਮੈਂ ਟਰਾਂਸਪਲਾਂਟ ਤੋਂ ਪਹਿਲਾਂ ਕਾਫੀ ਲੋਕਾਂ ਨੂੰ ਮਿਲਿਆ, ਕੋਈ ਕਿਸੇ ਨੂੰ ਸੱਤ ਸਾਲ ਹੋ ਗਏ, ਈਵਨ ਪਹਿਲਾਂ ਉਹ ਅਨਮੈਰਿਡ ਸੀਗੇ, ਫਿਰ ਆਫਟਰ ਟਰਾਂਸਪਲਾਂਟ ਉਹਨਾਂ ਨੇ ਮੈਰਿਜ ਕਰਵਾਈ, they have kids, ਠੀਕ ਆ, ਵਧੀਆ ਖੁਸ਼ਨੁਮਾ ਜ਼ਿੰਦਗੀ ਜੀ ਰਹੇ ਜੀ ਰਹੇ ਨੇ।
ਓਕੇ।
ਬਸ ਇਹੀ ਆ ਕਿ ਪਰਹੇਜ਼ ਜ਼ਰੂਰ ਕਰਨਾ।
ਤੋ ਇੱਕ ਤਾਂ ਮਤਲਬ ਕਿ ਆਫਟਰ ਟ੍ਰਾਂਸਪਲਾਂਟ ਤੁਹਾਨੂੰ ਮਿਨੀਮਮ ਮਿਨੀਮਮ ਇੱਕ ਤੋਂ ਡੇਢ ਸਾਲ ਲੱਗ ਜਾਏਗਾ ਦੁਬਾਰਾ ਆਪਣੇ ਆਪ ਨੂੰ ਖੜਾ ਕਰਨ ਦੇ ਲਈ, ਨਾਰਮਲ ਹੋਣ ਦੇ ਲਈ।
ਹੂੰ। ਬਿਲਕੁਲ, ਨਾਰਮਲ ਹੋਣ ਦੇ ਲਈ। ਹਾਂ,
ਤੇ ਉਸ ਉਸ ਚੀਜ਼ ਬਾਰੇ ਤੁਸੀਂ ਆਪਣੀ ਫੈਮਿਲੀ ਨਾਲ ਬੈਠ ਕੇ ਗੱਲ ਕੀਤੀ ਹੋਏਗੀ ਕਿ ਹਾਂ ਵੀ ਮੈਨੂੰ ਇੱਕ ਸਾਲ ਲੱਗ ਜਾਏਗਾ?
ਬਿਲਕੁਲ, ਸਾਡੀ ਪਲੈਨਿੰਗ ਇੱਕ ਸਾਲ ਐਡਵਾਂਸ ਹੀ ਆ ਕਿ ਇੱਦਾਂ ਇੱਦਾਂ ਹੋਊਗਾ ਸਾਰਾ।
ਓਕੇ। ਓਕੇ, ਠੀਕ ਹੈ।
ਹਾਂ, ਤੇ ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ।
ਹੁਣ ਜਿਵੇਂ ਤੁਸੀਂ ਕਿਹਾ ਮੈਰਿਜ ਬਾਰੇ, ਤੇ ਹੁਣ ਜਿਵੇਂ ਤੁਸੀਂ ਥਰਟੀ ਥਰਟੀ ਵਨ ਥਰਟੀ ਵਨ ਤੁਸੀਂ ਏਜ ਕਹਿ ਰਹੇ ਹੋ ਆਪਣੀ, ਤੇ ਇਸ ਅਕੋਰਡਿੰਗ ਫਿਰ ਕਾਫੀ ਏਜ ਹੋ ਜਾਂਦੀ ਹੈ।
ਹੂੰ। ਹੂੰ।
ਤੁਸੀਂ ਮੈਰਿਜ ਬਾਰੇ ਕੁਝ ਸੋਚਿਆ ਨਹੀਂ ਕਿ ਹਾਂ ਤੁਹਾਡਾ ਲਾਈਫ ਪਾਰਟਨਰ ਹੋਵੇ ਜੋ ਤੁਹਾਡੇ ਸੁੱਖ ਦੁੱਖ ਦੇ ਵਿੱਚ ਇੱਕ, ਜਿਵੇਂ ਤੁਸੀਂ ਕਿਹਾ ਆਪਣੇ ਛੋਟੇ ਭੈਣ ਭਰਾਵਾਂ ਨੂੰ ਤੁਸੀਂ ਨਹੀਂ ਦੱਸ ਸਕਦੇ, ਇੱਕ ਆਪਣਾ ਲਾਈਫ ਸਪੋਰਟ ਹੁੰਦਾ ਆ ਆਪਣਾ ਲਾਈਫ ਪਾਰਟਨਰ, ਕਿ ਉਹਦੇ ਨਾਲ ਆਪਾਂ ਬੈਠ ਕੇ ਗੱਲ ਕਰ ਸਕਦੇ ਹਾਂ, ਆਪਣਾ ਦੁੱਖ ਸੁੱਖ ਸਾਂਝਾ ਕਰ ਸਕਦੇ ਹਾਂ।
ਹੂੰ। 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 ਹੂੰ।
ਤੇ ਇਸ ਬਾਰੇ ਤੁਸੀਂ ਕਦੇ ਨਹੀਂ ਸੋਚਿਆ?
ਮੈਰਿਜ ਬਾਰੇ ਦੇਖੋ, ਮੈਰਿਜ ਕਈ ਵਾਰੀ ਪਰਸਨਲ ਡਿਸੀਜਨ ਵੀ ਹੁੰਦਾ, ਬਟ ਮੇਰੇ ਕੇਸ ਦੇ ਵਿੱਚ ਪਰਸਨਲ ਡਿਸੀਜਨ ਨਹੀਂ ਹੈਗਾ। ਸ਼ੁਰੂ ਤੋਂ ਜਦੋਂ ਤੋਂ ਹੋਸ਼ ਸੰਭਾਲੀ ਆ, ਰਿਸਪੌਂਸਿਬਿਲਿਟੀਜ਼ ਹੀ ਬਹੁਤ ਜ਼ਿਆਦੀਆਂ ਹੋ ਗਈਆਂ, ਇਸ ਵੱਲ ਹਜੇ ਸੋਚਣ ਦਾ ਧਿਆਨ ਹੀ ਨਹੀਂ ਗਿਆ।
ਅੱਛਾ।
ਹਾਂ, ਇਹ ਕਹਿ ਕਹਿ ਲਓ ਕਾਈਂਡ ਆਫ ਸੈਕਰੀਫਾਈਸ ਵੀ ਹੈ ਫੈਮਿਲੀ ਦੇ ਲਈ।
ਓਕੇ।
ਹਾਂ, ਮੈਂ ਆਪਣੇ ਆਪ ਨੂੰ ਸੈਕਿੰਡ ਰੱਖਦਾ ਵਾਂ, ਮੇਰੀ ਫੈਮਿਲੀ ਮੇਰੇ ਵਾਸਤੇ ਮੋਸਟ ਇੰਪੋਰਟੈਂਟ ਹੈ, ਇਸ ਕਰਕੇ ਵੀ ਮੇਰਾ ਮੈਰਿਜ ਦਾ ਹਜੇ ਕੋਈ ਡਿਸੀਜਨ ਨਹੀਂ ਬਣਿਆ। ਹਾਂ, ਬਟ ਆਫਟਰ ਟਰਾਂਸਪਲਾਂਟ ਦੱਸ ਕੇ ਸੱਚੇ ਤਰੀਕੇ ਨਾਲ ਮੈਰਿਜ ਜ਼ਰੂਰ ਕਰਾਵਾਂਗੇ।
ਕਿ ਜਿਵੇਂ ਲੜਕੀ ਨੂੰ ਪਤਾ ਹੋਵੇ ਕਿ ਟ੍ਰਾਂਸਪਲਾਂਟ ਕੀਤਾ ਹੈ।
ਹਾਂਜੀ, ਬਿਲਕੁਲ, ਹਾਂ, ਉਹਦੇ ਨਾਲ ਲਾਈਫ ਨਾਰਮਲ ਹੀ ਰਹਿੰਦੀ ਆ, ਕੋਈ ਇੱਦਾਂ ਦੀ ਨਹੀਂ ਗੱਲ ਹੁੰਦੀ, ਬਟ ਦੱਸਣਾ ਜ਼ਰੂਰ ਹੈ, ਕਿਸੇ ਨੂੰ ਹਨੇਰੇ ਵਿੱਚ ਨਹੀਂ ਰੱਖਣਾ।
ਓਕੇ। ਤੇ ਤੁਸੀਂ ਆਪਾਂ ਦੇਖੀਏ ਜਾਈਏ ਤਾਂ ਹੁਣ ਤੁਹਾਡੀ ਇੱਕ ਹੀ ਕਿਡਨੀ ਖਰਾਬ ਹੈ ਨਾ?
ਨਹੀਂ, ਦੋਨੋਂ ਇਕੱਠੀਆਂ ਹੀ ਨੇ।
ਓਕੇ, ਤਾਂ ਆਫਟਰ ਟ੍ਰਾਂਸਪਲਾਂਟ ਤੁਹਾਡੀ ਦੋਨੋਂ ਕਿਡਨੀਆਂ ਕੱਢ ਲਿੱਤੀਆਂ ਜਾਣਗੀਆਂ ਤੇ ਇੱਕੋ ਕਿਡਨੀ ਦੇ ਨਾਲ ਤੁਹਾਡਾ
ਟਰਾਂਸਪਲਾਂਟ ਦੇ ਵਿੱਚ ਕਿਡਨੀਜ਼ ਅੰਦਰ ਹੀ ਰਹਿੰਦੀਆਂ ਨੇ, ਥਰਡ ਕਿਡਨੀ ਪਲੇਸ ਕੀਤੀ ਜਾਂਦੀ, ਉਹਨਾਂ ਨੂੰ ਕੱਢਦੇ ਨਹੀਂ ਹੈ।
ਓਕੇ, ਪੁਰਾਣੀ ਕਿਡਨੀਆਂ ਨਹੀਂ ਤੁਹਾਡੀ ਕੱਢਣਗੇ।
ਨਹੀਂ ਨਿਕਲਦੀਆਂ, ਉਹ ਨਹੀਂ ਨਿਕਲਦੀਆਂ।
ਓਕੇ, ਤੇ ਜੋ ਤੁਹਾਡੀ ਖਰਾਬ ਨੇ ਹੁਣ, ਜੇ ਉਹਨਾਂ ਨੂੰ ਕੱਢ ਵੀ ਦਿੱਤਾ ਜਾਵੇ ਤਾਂ?
ਨਹੀਂ, ਉਹ ਡਾਕਟਰੀ ਪ੍ਰੋਸੈਸ ਦੇ ਵਿੱਚ ਨਹੀਂ ਹੈ, ਉਹ ਪ੍ਰੋਸੈਸ ਹੈ ਹੀ ਨਹੀਂ ਹੈ, ਕੱਢਿਆ ਨਹੀਂ ਜਾਂਦਾ।
ਅੱਛਾ। ਓਕੇ, ਸਿਰਫ ਇੱਕੋ ਕਿਡਨੀ।
ਹਾਂ, ਇੱਕੋ ਕਿਡਨੀ ਪਲੇਸ ਕੀਤੀ ਜਾਊ।
ਓਕੇ, ਠੀਕ ਹੈ।
ਹਾਂਜੀ,
ਤੇ ਤੁਹਾਡੀ ਕੋਈ ਇਸ ਚੀਜ਼ ਨੂੰ ਲੈ ਕੇ ਆਪਣੀ ਕੋਈ ਸੋਚ ਕਿ ਦੂਸਰੇ ਬੰਦੇ ਇਸ ਚੀਜ਼ ਨੂੰ ਕਿੱਦਾਂ ਦੇਖਣ?
ਬਿਲਕੁਲ ਬਿਲਕੁਲ, ਮੈਂ ਇਸ ਜ਼ਰੀਏ ਥਰੂ ਇੱਕ ਮੈਸੇਜ ਜ਼ਰੂਰ ਦੇਣਾ ਚਾਹੂੰਗਾ। ਮੈਸੇਜ ਇਹੀ ਆ ਕਿ ਹਰ ਚੀਜ਼ ਦੀ ਜਿਹੜੀ ਜੜ ਹੁੰਦੀ ਹੈ, ਹੁੰਦੀ ਹੈ ਸਟ੍ਰੈਸ। ਅੱਜ ਦਾ ਟਾਈਮ ਇਦਾਂ ਦਾ ਵਾ ਕਿ ਬੱਚਿਆਂ ਨੂੰ ਵੀ ਸਟ੍ਰੈਸ ਹੈਗਾ ਵਾ। ਮੈਂ ਦੇਖਦਾ ਸੀ ਛੋਟੇ ਹੁੰਦੇ ਸੀ, ਖੇਡਦੇ ਮਲਦੇ ਸੀ ਇੱਧਰ ਉੱਧਰ ਇਹ ਉਹ, ਅੱਜ ਕੱਲ੍ਹ ਤਾਂ ਬੱਚੇ ਵੀ ਸਟ੍ਰੈਸ 'ਚ ਰਹਿੰਦੇ ਆ, ਐਡੇ ਐਡੇ ਭਾਰੇ ਬੈਗ ਆ ਉਹਨਾਂ ਦੇ। ਸੋ ਮੈਂ ਇੱਕ ਛੋਟਾ ਜਿਹਾ ਮੈਸੇਜ ਇਹੀ ਦੇਣਾ ਚਾਹੂੰਗਾ, ਮੈਨੂੰ ਜੋ ਹੈਲਥ ਪ੍ਰੋਬਲਮ ਆਈ ਉਹ all due to stress, bad lifestyle choices, ਠੀਕ ਆ। ਲਾਈਫ ਸਟਾਈਲ ਚੋਇਸਿਸ ਗੁੱਡ ਰੱਖੋ, ਫੈਮਿਲੀ ਨਾਲ ਰਿਲੇਸ਼ਨ ਅੱਛੇ ਬਣਾ ਕੇ ਰੱਖੋ, ਚਾਹੇ ਤੁਹਾਡਾ ਰਿਲੇਸ਼ਨਸ਼ਿਪ ਕਿਸੇ ਹੋਰ ਪਾਸੇ ਵੀ ਹੈਗਾ ਉੱਥੇ ਵੀ ਗੁੱਡ ਰੱਖੋ, ਚੀਜ਼ਾਂ ਨੂੰ ਟੌਕਸਿਕ ਨਾ ਕਰੋ, ਵਧੀਆ ਖਾਓ ਪੀਓ, ਆਪਣੇ ਪਰਿਵਾਰ ਤੱਕ ਮਤਲਬ ਰੱਖੋ, ਕਦੀ ਕੋਈ ਬਿਮਾਰੀ ਨੇੜੇ ਨਹੀਂ ਆਊਗੀ। ਇਹ ਜਦੋਂ ਵੀ ਆਪਾਂ ਕਿਸੇ ਚੀਜ਼ ਵਿੱਚ ਵੀ ਐਕਸਟਰੀਮ ਜਾਂਦੇ ਆ, ਉਦੋਂ ਆਪਾਂ ਨੂੰ ਪ੍ਰੋਬਲਮਸ ਘੇਰਦੀਆਂ ਨੇ। That's it, ਮੈਂ ਇਹੀ ਕਹਿਣਾ ਚਾਹੂੰਗਾ।
ਚਲੋ ਹਰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੀ ਇਸ ਬਿਮਾਰੀ ਬਾਰੇ ਸਾਨੂੰ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਆਪਣੇ ਥਰੂ, ਆਪਣੀ ਮੋਟੀਵੇਟਿਵ ਗੱਲਾਂ ਦੱਸ ਕੇ।
ਹੂੰ ਹੂੰ ਹੂੰ
ਤੇ ਇਹ ਵੀਡੀਓ ਵੀ ਅਸੀਂ ਤਾਂ ਹੀ ਕੀਤੀ ਸੀਗੀ ਕਿ ਤੁਹਾਡੀ ਗੱਲਾਂ ਸੁਣ ਕੇ ਅਸੀਂ ਆਪਣੇ ਆਪ ਨੂੰ ਮੋਟਿਵ ਮੋਟੀਵੇਟ ਕਰੀਏ ਕਿ ਅਸੀਂ ਆਪਣੀ ਰੋਜ਼ਾ ਰੋਜ਼ਾਨਾ ਜ਼ਿੰਦਗੀ ਨੂੰ ਅੱਗੇ ਕਿੱਦਾਂ ਵਧਾਈਏ।
ਹੂੰ ਹੂੰ
ਤੁਸੀਂ ਤਾਂ ਆਪਣੀ ਕਿਡਨੀ ਦੇ ਰਾਹੀਂ ਜੋ ਤੁਹਾਡੀ ਖਰਾਬ ਹੋ ਚੁੱਕੀ ਹੈ, ਫਿਰ ਵੀ ਇੰਨੇ ਮੋਟੀਵੇਟਿਡ ਹੋ। ਅਸੀਂ ਕਾਫੀ ਕਾਫੀ ਚੀਜ਼ਾਂ ਕਈ ਵਾਰ ਅਣਗਹਿਲੀ ਕਰ ਦਿੰਦੇ ਹਾਂ, ਕੁਛ ਕਰ ਦਿੰਦੇ ਹਾਂ, ਸੋ ਸਾਨੂੰ ਤੁਹਾਡੇ ਤੋਂ ਮੋਟੀਵੇਟ ਹੋਣ ਦਾ ਕਾਫੀ ਮੌਕਾ ਮਿਲਦਾ ਵਾ।
ਹੂੰ ਹੂੰ
ਮੈਂ ਤੁਹਾਨੂੰ ਕਾਫੀ ਟਾਈਮ ਤੋਂ ਨੋਟਿਸ ਕਰਦਾ ਆ ਰਿਹਾ ਵਾਂ, ਦੇਖਦੇ ਹੀ ਆ ਰਿਹਾ ਤੁਹਾਨੂੰ, ਕਾਫੀ ਟਾਈਮ ਹੋ ਗਿਆ।
ਬਿਲਕੁਲ। ਹੂੰ ਹੂੰ
ਮੇਰੇ ਸਾਹਮਣੇ ਸਾਹਮਣੇ I think ਤੁਹਾਨੂੰ ਇਹ ਚੀਜ਼ ਹੋਈ ਸੀਗੀ, ਹੈ ਨਾ।
ਬਿਲਕੁਲ।
ਮੈਂ ਇਸ ਚੀਜ਼ ਦਾ ਹੈਗਾ ਆ ਗਵਾਹ ਕਿ ਬੰਦੇ ਨੇ ਆਪਣੇ ਆਪ ਨੂੰ ਕਿੱਦਾਂ ਮੋਟੀਵੇਟ ਰੱਖਿਆ ਹੋਇਆ ਵਾ। ਇਹ ਇਹ ਵੀਡੀਓ ਇਸ ਲਈ ਵੀ ਹੈ ਕਿ ਵੀ ਅਸੀਂ ਇੱਕ ਫੰਡ ਰੇਜ਼ਿੰਗ ਕਹਿ ਲਓ, ਅਸੀਂ ਚਾਹੁੰਦੇ ਹਾਂ ਕਿ ਵੀ ਇੱਕ ਅਮਾਊਂਟ ਸਾਨੂੰ ਤੁਹਾਡੇ ਵੱਲੋਂ ਜਾਂ ਸਾਡੇ ਵੱਲੋਂ ਇਕੱਠੀ ਹੋ ਸਕੇ। ਤੁਹਾਨੂੰ ਸਾਰੀ ਡਿਟੇਲਸ ਦਿੱਤੀ ਜਾਣਗੀਆਂ ਕਿ ਤੁਸੀਂ ਆਪਣੇ ਵੱਲੋਂ ਆਪਣੇ ਸੈਲਰੀ ਦਾ ਦਸਵੰਧ ਕਹਿ ਦਿੰਦੇ ਆ ਕਈ ਵਾਰ, ਹੈ ਨਾ, ਦਸਵੰਧ ਕਹਿ ਦਿੰਦੇ ਆ ਜਾਂ ਕੁਛ ਵੀ ਕਹਿ ਦਿੰਦੇ ਆ, ਇੱਕ ਦਸ, ਵੀਹ, ਪੰਜਾਹ, ਸੌ, ਜਿੰਨਾ ਵੀ ਜੋ ਬੰਦਾ ਇਸ ਚੀਜ਼ ਨੂੰ ਡੋਨੇਟ ਕਰ ਸਕੇ।
ਬਿਲਕੁਲ।
ਤੁਹਾਨੂੰ ਇੱਦਾਂ ਨਹੀਂ ਹੈ ਕਿ ਵੀ ਕਿਸੇ ਚੀਜ਼ ਵੱਲੋਂ ਓਹਲਾ ਰੱਖਿਆ ਜਾਏਗਾ। ਤੁਹਾਡੇ ਕੋਲ ਸਾਰੀ ਡਿਟੇਲਸ ਆਉਣਗੀਆਂ, ਤੁਹਾਡੇ ਕੋਲ ਇਹਨਾਂ ਦੀ ਜੋ ਵੀ ਮੈਡੀਕਲ ਰਿਪੋਰਟਸ ਨੇ ਉਹ ਹੋਣਗੀਆਂ, ਜਿਹਦੇ ਨਾਲ ਤੁਹਾਨੂੰ ਇਹ ਨਾ ਲੱਗੇ ਕਿ ਵੀ ਇਹ ਕੁਛ ਗਲਤ ਹੈ ਜਾਂ ਕੁਛ ਇਹਨਾਂ ਨੇ ਧੋਖਾਧੜੀ ਕਰ ਲਈ, ਫਰੋਡ ਕਰ ਲਿਆ, ਇਹ ਨਹੀਂ ਹੋਏਗਾ।
ਹੂੰ
ਬਟ ਅਸੀਂ ਚਾਹੁੰਦੇ ਹਾਂ ਕਿ ਵੀ ਹਰ ਬੰਦਾ ਖੁਸ਼ ਰਵੇ। ਖੁਸ਼ ਰਹਿਣ ਦੇ ਲਈ ਇਹ ਨਹੀਂ ਹੈ ਕਿ ਵੀ ਹੱਸਦਾ ਰਵੇ ਜਾਂ ਖੁਸ਼ ਰਵੇ, ਹੱਸਦਾ ਰਵੇ, ਚੁਟਕਲੇ ਸੁਣਾਉਂਦਾ ਰਵੇ। ਖੁਸ਼ ਰਹਿਣ ਦਾ ਮਤਲਬ ਹੁੰਦਾ ਹੈ ਕਿ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਜਦੋਂ ਬੈਠੇ ਦੇਖੇ ਤੇ ਕਵੇ ਕਿ ਹਾਂ, ਅਸੀਂ ਖੁਸ਼ ਹੈਗੇ ਹਾਂ, ਅਸੀਂ ਨਾਲ ਹੈਗੇ ਹਾਂ। ਤੇ ਨਾਲ ਰਹਿਣ ਦੇ ਲਈ ਸਿਹਤ ਬਹੁਤ ਜ਼ਰੂਰੀ ਹੈ, ਇਹਨਾਂ ਦੀ ਟਰਾਂਸਪਲਾਂਟ ਬਹੁਤ ਜ਼ਰੂਰੀ ਹੈ, ਤਾਂ ਜੋ ਕਿ ਇਹਨਾਂ ਨੂੰ ਅੱਗੇ ਆਪਣੀ ਲਾਈਫ, ਬਹੁਤ ਲਾਈਫ ਪਈ ਹੈ ਹਾਲੇ, ਤੀਹ ਸਾਲ, ਇਕੱਤੀ ਸਾਲ ਕੋਈ ਵੱਡੀ ਉਮਰ ਨਹੀਂ ਹੁੰਦੀ, ਹਾਲੇ ਅੱਗੇ ਤੁਹਾਡੀ ਬਹੁਤ ਲਾਈਫ ਪਈ ਹੈ, ਤੁਹਾਡੀ ਫੈਮਿਲੀ ਹਾਲੇ ਅੱਗੇ ਗਰੋ ਹੋਣੀ ਹੈ, ਤੁਹਾਡੇ ਜਿਹੜੇ ਆਪਣੇ ਭੈਣ ਦੀ ਸ਼ਾਦੀ ਹੋਏਗੀ, ਤੁਹਾਡੇ ਬ੍ਰਦਰ ਦੀ ਸ਼ਾਦੀ ਹੋਏਗੀ, ਤੁਹਾਡੀ ਆਪਣੀ ਵੀ ਹੋਏਗੀ। ਤਾਂ ਬਹੁਤ ਲਾਈਫ ਪਈ ਹੈ ਤੇ ਬਹੁਤ ਲਾਈਫ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਵੀ ਬੈਠੋ ਆਪਣੀ ਬਿਮਾਰੀ ਨੂੰ ਲੈ ਕੇ ਤੇ ਕੋਸਦੇ ਰਹੋ, ਰੱਬ ਨੂੰ ਕੋਸਦੇ ਰਹੋ, ਖੁਦ ਨੂੰ ਕੋਸਦੇ ਰਹੋ। ਤੁਹਾਨੂੰ ਹੋਣਾ ਚਾਹੀਦਾ ਕਿ ਵੀ ਤੁਸੀਂ ਮੋਟੀਵੇਟ ਹੋਵੋ, ਆਪਣੇ ਤੋਂ ਨਹੀਂ, ਆਪਣੇ ਨਾਲ ਦੇ ਤੋਂ ਹੋ ਜਾਓ। ਆਪਾਂ ਬਹੁਤ ਖੁਸ਼ਕਿਸਮਤ ਹਾਂ, ਅਸੀਂ ਚੱਲਦੇ ਪਏ ਹਾਂ, ਨਹੀਂ ਤਾਂ ਅੱਜ ਕੱਲ੍ਹ ਲੋਕ ਚੱਲ ਵੀ ਨਹੀਂ ਪਾਉਂਦੇ, ਉਹ ਵੀ ਹੱਸਦੇ ਖੇਡਦੇ ਨੇ। ਕਾਫੀ ਮੈਂ ਕਾਫੀ ਵੀਡੀਓਜ਼ ਆਉਂਦੀਆਂ ਨੇ, ਆਪਾਂ ਦੇਖਦੇ ਹਾਂ ਕਿ ਕਈ ਬੰਦਿਆਂ ਦੇ ਪੈਰ ਨਹੀਂ ਹੈਗੇ, ਕੁਛ ਨਹੀਂ ਹੈਗੇ, ਬਟ ਉਹ ਕਾਫੀ ਗੋਲਡ ਮੈਡਲ ਲੈ ਲਏ, ਕੁਛ ਕਰ ਲਿਆ, ਹਨਾ। ਇਹ ਚੀਜ਼ ਨੂੰ ਆਪਾਂ ਇਹ ਵੀਡੀਓ ਲੈ ਕੇ ਆ ਰਹੇ ਹਾਂ ਤੇ ਇਹਦੇ ਵਿੱਚ ਤੁਹਾਨੂੰ ਇੱਕ ਲਾਸਟ ਦੇ ਵਿੱਚ ਕਿਊ ਆਰ ਕੋਡ ਦਿੱਤਾ ਜਾਏਗਾ। ਅਗਰ ਜਿਸ ਵਿਅਕਤੀ ਤੱਕ ਵੀ, ਜਿਸ ਬੰਦੇ ਤੱਕ ਵੀ ਇਹ ਵੀਡੀਓ ਜਾ ਰਹੀ ਹੈ, ਤਾਂ ਪਲੀਜ਼ ਸਾਡੀ ਮਦਦ ਕਰਿਓ ਤਾਂ ਕਿ ਇੱਕ ਖੁਸ਼ੀ ਖੁਸ਼ੀ ਮਿਲ ਸਕੇ ਲੋਕਾਂ ਨੂੰ, ਇੱਕ ਬੰਦਾ ਆਪਣੇ ਆਪ ਨੂੰ ਦੁਬਾਰਾ ਰੀਬਰਥ ਕਰ ਸਕੇ।